ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਜੋ ਪੰਜਾਬ ਦੇ ਇਤਿਹਾਸ ਨੂੰ ਕੰਟਰੀਬਿਊਸ਼ਨ ਆ, ਉਹ ਤੋਂ ਅੱਖਾਂ ਨਹੀਂ ਮੀਟੀਆਂ ਜਾ ਸਕਦੀਆਂ। ਸੋ ਗੁਰੂ ਸਾਹਿਬ ਜਿਸ ਵੇਲੇ ਆਏ ਤਾਂ ਉਹ ਮੰਜੇ ਤੇ ਬੈਠ ਗਏ ਤੇ ਉਹ ਬੰਦੇ ਬਹਾਦਰ ਦੇ ਚੇਲਿਆਂ ਨੇ ਉਹਨਾਂ ਨੂੰ ਕਿਹਾ ਵੀ ਮੰਜੇ ਤੇ ਨਾ ਬੈਠੋ ਤੁਸੀਂ, ਇਹ ਬੜਾ ਤੁਹਾਨੂੰ ਨੁਕਸਾਨ ਹੋਊਗਾ। ਪਰ ਉਹ ਬੈਠੇ ਰਹੇ ਤੇ ਉਹ ਬੰਦਾ ਜਿਸ ਵੇਲੇ ਆਇਆ ਤੇ ਬੰਦਾ ਆ ਕੇ ਦੇਖਿਆ ਤੇ ਬੰਦੇ ਨੇ ਦੇਖਿਆ ਕਿ ਉਹਨਾਂ ਦੇ ਮੰਜੇ ਦੇ ਉੱਤੇ ਕੋਈ ਬੈਠਾ ਤਾਂ ਉਹ ਬੜਾ ਅਪਸੈਟ ਹੋਇਆ। ਤੇ ਜਿਹੜੀ ਵਾਰਤਾਲਾਪ ਉਹਨਾਂ ਵਿੱਚ ਹੋਈ ਆ, ਉਹ ਬੜੀ ਸੰਖੇਪ ਹੋਈ ਆ। ਉਹ ਉਸੇ ਹੀ ਵਾਰਤਾਲਾਪ ਦੇ ਵਿੱਚ ਉਹ ਬੰਦੇ ਦਾ ਟੋਟਲ ਜ਼ਿੰਦਗੀ ਦਾ ਪਰਿਵਰਤਨ ਹੋ ਗਿਆ। ਪਰ ਜਦ ਤੋਂ ਦਿੱਲੀ ਆਉਂਦਾ ਉਸ ਵੇਲੇ ਤੱਕ ਪੰਜਾਬ ਦੇ ਵਿੱਚ ਇੰਨੀ ਖਬਰ ਫੈਲ ਚੁੱਕੀ ਆ ਕਿ ਗੁਰੂ ਸਾਹਿਬ ਨੇ ਇੱਕ ਬਹੁਤ ਮਹਾਨ ਯੋਧਾ ਪੰਜਾਬ ਵੱਲ ਨੂੰ ਭੇਜਿਆ ਜ਼ੁਲਮ ਦਾ ਟਾਕਰਾ ਕਰਨ। ਔਰ ਬੰਦੇ ਬਾਰੇ ਲੋਕਾਂ ਦੇ ਵਿੱਚ ਇੰਨੀ ਚਰਚਾ ਵੱਧ ਗਈ ਸੀ ਪੰਜਾਬ ਦੇ ਵਿੱਚ ਵੀ ਇਸ ਆਦਮੀ ਵਿੱਚ ਕੋਈ ਖਾਸ ਕਿਸਮ ਦੀ ਯੋਗਤਾ ਆ ਔਰ ਜਿਸ ਬੰਦੇ ਨੂੰ ਗੁਰੂ ਜੀ ਦੀ ਥਾਪੜਾ ਆ, ਇਹ ਕੋਈ ਸਧਾਰਨ ਵਿਅਕਤੀ ਨਹੀਂ।
ਕਹਿੰਦੇ ਬਾਬਾ ਬੰਦਾ ਬਹਾਦਰ ਜਦੋਂ ਗਰਦਨ ਮੋੜਦੇ ਸੀ ਔਰ ਐਸਾ ਕਰਿਸ਼ਮਾ ਸੀ ਕਿ ਅੱਖ ਨਹੀਂ ਸੀ ਮਿਲਾ ਹੁੰਦੀ ਉਹਨਾਂ ਨਾਲ।
ਜਿਹੜਾ ਬੰਦਾ ਵੀ ਉਹਦੇ ਕੰਟੈਕਟ ਦੇ ਵਿੱਚ ਆਉਂਦਾ ਸੀ, ਪ੍ਰਭਾਵਿਤ ਹੋਏ ਤੋਂ ਬਿਨਾਂ ਰਹਿ ਨਹੀਂ ਸਕਦਾ। ਜਿਹੜਾ ਬੰਦਾ ਉਹਦੇ ਕੋਲ ਆ ਗਿਆ, ਜੇ ਬੰਦੇ ਨੇ ਉਹਦੇ ਮੂਹਰੇ ਤਲਵਾਰ ਸਿੱਟੀ ਔਰ ਕਿਹਾ ਚੁੱਕ ਲਾ, ਤਾਂ ਚੁੱਕ ਕੇ ਤੁਰ ਪਿਆ। ਤੁਸੀਂ ਹੈਰਾਨ ਹੋਵੋਗੇ ਇਸ ਗੱਲ ਦੇ ਲਈ ਵੀ ਬੰਦੇ ਦੇ ਜਿਹੜੇ ਫੋਲੋਅਰ ਸੀ, ਉਹਨਾਂ ਦੇ ਕੋਲ ਜਿੱਥੇ ਤਲਵਾਰਾਂ, ਨੇਜ਼ੇ, ਭਾਲੇ ਇਦਾਂ ਦੇ ਹਥਿਆਰ ਸੀਗੇ, ਉਹਨਾਂ ਦੇ ਕੋਲ ਦਾਤੀਆਂ ਔਰ ਰੰਬੇ ਲੈ ਲੈ ਕੇ ਲੋਕ ਤੁਰ ਪਏ। ਇੰਨੀ ਸਪਿਰਿਟ ਲੋਕਾਂ ਦੇ ਵਿੱਚ ਸੀਗੀ ਵੀ ਜਿਹਦੇ ਹੱਥ ਜੋ ਕੁਹਾੜੀ ਕਿਸੇ ਦੇ ਹੱਥ ਆਈ ਉਹ ਲੈ ਕੇ ਤੁਰ ਪਿਆ, ਡਾਂਗ ਕਿਸੇ ਦੇ ਹੱਥ ਲੈ ਆਈ ਉਹ ਲੈ ਕੇ ਤੁਰ ਪਿਆ, ਜੋ ਗੜਾਸੀ ਕਿਸੇ ਦੇ ਹੱਥ 'ਚ ਆਈ ਉਹ ਲੈ ਕੇ ਤੁਰ ਪਿਆ। ਸੋ ਉਹਨੂੰ ਲਹੂ ਪੀਣਾ ਜਰਵਾਣਾ ਕਹਿ ਦੇਣਾ, ਇਹ ਗੱਲ ਜਿਹੜੀ ਹੈਗੀ ਆ ਉਹ ਗਲਤ ਨਹੀਂ ਹੈ। ਬੰਦੇ ਬਾਰੇ ਤਾਂ ਤੁਸੀਂ ਜਾਣਦੇ ਹੋ, ਬੰਦਾ ਤਾਂ ਸਹੀ ਮਾਇਨੇ ਤੇ ਉਹ ਤਾਂ ਉੱਦਾਂ ਵੀ ਵੈਜੀਟੇਰੀਅਨ, ਮੀਟ ਵੀ ਖਾਂਦਾ ਨਹੀਂ ਸੀ। ਇਹ ਬੰਦਾ ਬਹੁਤ ਇੱਕ ਰਹਿਮਦਿਲ ਬੰਦਾ ਸੀਗਾ। ਬਾਬਾ ਬੰਦਾ ਸਿੰਘ ਜੀ ਨੇ ਤਾਂ ਤੁਸੀਂ ਦੇਖੋ ਜਿਸ ਵੇਲੇ ਉਹਨਾਂ ਦੇ ਵਿੱਚ ਸਿੱਕੇ ਵੀ ਚਲਾਏ, ਪਹਿਲਾ ਸਿੱਖ ਕੁਆਇਨ ਜਿਹੜਾ ਉਹ ਬਾਬਾ ਬੰਦਾ ਸਿੰਘ ਬਹਾਦਰ ਨੇ ਚਲਾਇਆ। ਉਹ ਵੀ ਗੁਰੂ ਨਾਨਕ ਔਰ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੇ, ਆਪਣੇ ਨਾਂ ਦਾ ਨਹੀਂ ਚਲਾਇਆ।
ਇਹ ਕੀ ਵਜ੍ਹਾ ਹੋਈ ਕਿ ਬਾਬਾ ਬੰਦਾ ਬਹਾਦਰ ਨੂੰ ਪਿੰਜਰੇ 'ਚ ਪਾ ਕੇ ਹਾਥੀ ਤੇ ਲੈ ਕੇ?
ਬਾਬਾ ਬੰਦਾ ਸਿੰਘ ਜੀ ਦੇ ਬਾਰੇ ਇਹ ਗੱਲ ਸੀ ਕਿ ਇਹਨਾਂ ਦੇ ਵਿੱਚ ਕੋਈ ਗੈਬੀ ਸ਼ਕਤੀ, ਆਮ ਲੋਕਾਂ ਦੇ ਵਿੱਚ ਔਰ ਖਾਸ ਤੌਰ ਤੇ ਮੁਗਲਾਂ ਦੇ ਵਿੱਚ ਇਹ ਧਾਰਨਾ ਸੀ ਕਿ ਇਹ ਤਾਂ ਉੜ ਜਾਣ। ਗੁਰੂ ਸਾਹਿਬ ਦੇ ਮਨ ਦੇ ਵਿੱਚ ਕੋਈ ਰਾਜ ਕਾਇਮ ਕਰਨ ਦੀ ਗੱਲ ਨਹੀਂ। ਬੰਦਾ ਪਹਿਲਾ ਇਨਸਾਨ ਸਿੱਖਾਂ 'ਚ ਸੀਗਾ ਜਿਹਨੇ ਰਾਜ ਕਾਇਮ ਕਰਨ ਦੀ ਸੋਚੀ। ਜ਼ੁਲਮ ਨਾਲ ਦਬਾਇਆ ਲੋਕ ਸੇ, ਉਹਨਾਂ ਨੂੰ ਦੱਸਿਆ ਕਿ ਤੁਸੀਂ ਜਿਹੜਾ ਹੈਗਾ ਪੰਜਾਬ ਦੇ ਵਿੱਚ ਰਾਜ ਕਰ ਸਕਦੇ। ਸ਼ਾਇਦ ਜੇ ਮੈਂ ਗਲਤ ਨਹੀਂ ਕਹਿ ਰਿਹਾ ਤਾਂ ਦੁਨੀਆ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਜਿਸ ਵੇਲੇ ਉਹਨੂੰ ਜਗੀਰਦਾਰੀ ਨੂੰ ਸੁਣਿਆ।
ਸੋ ਉਹ ਕਮਿਊਨਿਟੀ ਜਿਹੜੀ ਜੱਟ ਕਮਿਊਨਿਟੀ ਪਹਿਲਾਂ ਗਿਣੀ ਜਾਂਦੀ ਹੁੰਦੀ ਸੀ ਵੀ ਬਹੁਤ ਹੇਠਾਂ ਆ, ਉਹ ਜ਼ਮੀਨਾਂ ਦੇ ਮਾਲਕ ਬਣ ਗਏ ਔਰ ਉਹ ਤੋਂ ਮਾਲਕਾਂ ਤੋਂ ਸਰਦਾਰ ਬਣ ਗਏ। ਔਰ ਜ਼ੁਲਮ ਸਹਿਣ ਵਾਲੇ ਜਿਸ ਵੀ ਜਮਾਤ ਦੇ ਮਰਜ਼ੀ, ਉਹ ਸਾਰੇ ਫਿਰ ਸਿੱਖ ਮੂਵਮੈਂਟ ਦੇ ਵਿੱਚ ਆ ਕੇ ਇਕੱਠੇ ਹੋਏ, ਚਾਹੇ ਉਹ ਮੁਸਲਮਾਨ ਸੀ, ਚਾਹੇ ਹਿੰਦੂ ਸੀ, ਚਾਹੇ ਸਿੱਖ। ਸੋ ਇਸ ਲਾਈਟ ਦੇ ਵਿੱਚ ਸਿੱਖ ਇਤਿਹਾਸ ਨੂੰ ਘੋਖਣ ਦੀ ਲੋੜ ਆ। ਮੁਸਲਮਾਨ, ਹਿੰਦੂ ਜਾਂ ਸਿੱਖ ਦੀ ਲੜਾਈ ਨਹੀਂ ਸੀ ਹੈ।
ਅੱਜ ਦੇ ਸੈਗਮੈਂਟ ਦੇ ਵਿੱਚ ਗੱਲਬਾਤ ਕੀਤੀ ਜਾਏਗੀ ਬਾਬਾ ਬੰਦਾ ਸਿੰਘ ਬਹਾਦਰ ਦੇ ਮੁਤਲਕ। ਜਦੋਂ ਗੁਰੂ ਗੋਬਿੰਦ ਸਿੰਘ ਜੀ ਦੀ ਮੁਲਾਕਾਤ ਬਹਾਦਰ ਸ਼ਾਹ ਨਾਲ ਹੋਈ, ਔਰੰਗਜ਼ੇਬ ਦੇ ਪੁੱਤਰ ਨਾਲ, ਗੱਲਬਾਤ ਟੁੱਟਣ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੰਦੇੜ ਆ ਗਏ। ਉੱਥੇ ਵੈਰਾਗੀ ਸਾਧ ਬਾਬਾ ਬੰਦਾ ਬਹਾਦਰ ਨੂੰ ਮਿਲੇ ਔਰ ਉਸ ਤੋਂ ਬਾਅਦ ਉਹਨਾਂ ਨੇ ਆਪਣੇ ਤਰਕਸ਼ ਚੋਂ ਇੱਕ ਤੀਰ ਦੇ ਕੇ, ਥਾਪੜਾ ਦੇ ਕੇ ਬਾਬਾ ਬੰਦਾ ਸਿੰਘ ਬਹਾਦਰ ਬਣਾ ਕੇ ਉਸ ਨੂੰ ਪੰਜਾਬ ਵੱਲ ਤੇ ਸਰਹੰਦ ਵੱਲ ਘੱਲਿਆ। ਇਸ ਤੋਂ ਬਿਨਾਂ ਕਈ ਇਤਿਹਾਸਕਾਰਾਂ ਦਾ ਖਿਆਲ ਹੈ ਕਿ ਬਾਬਾ ਬੰਦਾ ਸਿੰਘ ਬਹਾਦਰ ਇੱਕ ਲਹੂ ਪੀਣ ਵਾਲਾ ਜਰਵਾਣਾ ਸੀ, ਪਰ ਬਾਬਾ ਬੰਦਾ ਸਿੰਘ ਬਹਾਦਰ ਨੇ ਪੰਜਾਬ ਜਾ ਕੇ ਕੀ ਕੁਛ ਕੀਤਾ ਔਰ ਉਸ ਦੀ ਸਿੱਖ ਇਤਿਹਾਸ ਨੂੰ ਕੀ ਦੇਣ ਹੈ, ਇਸ ਦੇ ਬਾਰੇ ਅੱਜ ਗੱਲਬਾਤ ਕੀਤੀ ਜਾਏਗੀ। ਉਸ ਨੇ ਕਿਵੇਂ ਸਰਹੰਦ ਦੀ ਇੱਟ ਨਾਲ ਇੱਟ ਖੜਕਾਈ। ਪ੍ਰੋਫੈਸਰ ਕਸ਼ਮੀਰਾ ਸਿੰਘ ਜੀ ਸਾਡੇ ਨਾਲ ਆਏ ਹੋਏ ਨੇ, ਜਿਨ੍ਹਾਂ ਨੂੰ ਪ੍ਰਿੰਸੀਪਲ ਸਾਹਿਬ ਨੂੰ ਅਸੀਂ ਸਤਿਕਾਰ ਨਾਲ ਪ੍ਰੋਫੈਸਰ ਕਹਿੰਦੇ ਹਾਂ। ਪਿਛਲੇ 16-17 ਵਰ੍ਹੇ ਉਹਨਾਂ ਨੇ ਸਿੱਖ ਇਤਿਹਾਸ ਅਤੇ ਪੰਜਾਬ ਦੀ ਹਿਸਟਰੀ ਐਮਏ ਦੀਆਂ ਕਲਾਸਿਸ ਨੂੰ ਪੜ੍ਹਾਏ ਨੇ। ਇਤਿਹਾਸ ਦੇ ਵਿੱਚ ਉਹਨਾਂ ਦੀ ਮੁਹਾਰਤ ਹੈ ਔਰ ਜੇ ਪੰਜਾਬ ਚੋਂ ਕਿਸੇ ਦਾ ਨਾਂ ਲਿਆ ਜਾ ਸਕਦਾ ਸਿੱਖ ਇਤਿਹਾਸ ਤੇ, ਤਾਂ ਪ੍ਰੋਫੈਸਰ ਕਸ਼ਮੀਰਾ ਸਿੰਘ ਜੀ ਨੇ ਬਹੁਤ ਕੰਮ ਕੀਤਾ। ਅੱਜ ਇਹਨਾਂ ਨਾਲ ਗੱਲਬਾਤ ਚੱਲੇਗੀ। ਜੀ ਆਇਆਂ ਜੀ ਪ੍ਰੋਫੈਸਰ ਸਾਹਿਬ।
Thank you ਜੀ ਥਿੰਦ ਸਾਹਿਬ।
ਸਭ ਤੋਂ ਪਹਿਲਾਂ ਤਾਂ ਇਹ ਦੱਸੋ ਜੀ ਕਿ ਬਾਬਾ ਬੰਦਾ ਬਹਾਦਰ ਨਾਲ ਗੁਰੂ ਗੋਬਿੰਦ ਸਿੰਘ ਜੀ ਦੀ ਮੁਲਾਕਾਤ ਕਿਸ ਤਰ੍ਹਾਂ ਹੋਈ ਜੀ?
ਥਿੰਦ ਸਾਹਿਬ, ਇੱਕ ਤਾਂ ਪਹਿਲਾਂ ਮੈਂ ਦੱਸ ਦਵਾਂ ਵੀ ਮੈਂ ਸਿੱਖ ਵਿਦਵਾਨ ਤਾਂ ਨਹੀਂ ਤੁਸੀਂ ਕਹਿ ਸਕਦੇ, ਸਿੱਖ ਇਤਿਹਾਸ ਦਾ ਵਿਦਿਆਰਥੀ ਹਾਂ ਜੀ। ਸੋ ਇੱਕ ਵਿਦਿਆਰਥੀ ਹੋਣ ਦੇ ਨਾਤੇ, ਕਿਉਂਕਿ ਜਿੰਨਾ ਕੁ ਮੈਂ ਸਿੱਖ ਇਤਿਹਾਸ ਦੀ ਸਟੱਡੀ ਕੀਤੀ ਆ, ਪੜ੍ਹਿਆ ਜਾਂ ਪੜ੍ਹਾਇਆ, ਉਹਦੀ ਲਾਈਟ ਦੇ ਵਿੱਚ ਆਪਾਂ ਅੱਜ ਦੀ ਚਰਚਾ ਕਰਾਂਗੇ ਬੰਦਾ ਸਿੰਘ ਬਹਾਦਰ ਬਾਰੇ ਜੀ। ਸੋ ਜਿਵੇਂ ਤੁਸੀਂ ਦੱਸਿਆ ਕਿ ਗੁਰੂ ਸਾਹਿਬ ਦੀ ਜਿਹੜੀ ਗੱਲਬਾਤ ਹੋਈ ਸੀ ਆਪਣੇ ਬਹਾਦਰ ਸ਼ਾਹ ਦੇ ਨਾਲ, ਉਹ ਤੋਂ ਬਾਅਦ ਗੁਰੂ ਸਾਹਿਬ ਜਿਸ ਵੇਲੇ ਨੰਦੇੜ ਆ ਗਏ ਤਾਂ ਉਸ ਵੇਲੇ ਉਹਨਾਂ ਨੂੰ ਦੱਸਿਆ ਗਿਆ ਕਿ ਇੱਥੇ ਇੱਕ ਵਿਰਾਗੀ ਸੰਤ ਰਹਿੰਦਾ, ਸਾਧੂ ਰਹਿੰਦਾ, ਜਿਹੜਾ ਬੜੀਆਂ ਕਰਨੀ ਵਾਲਾ ਸਾਧੂ ਆ ਔਰ ਬੜੇ ਉਹ ਕਾਰਨਾਮੇ ਕਰਦਾ, ਉਹਦੇ ਵਿੱਚ ਉਹਦੇ ਕੋਲ ਜਾਦੂ ਟੂਣਾ ਵੀ ਹੈਗਾ ਆ, ਉਹ ਕਿਸੇ ਬੰਦੇ ਨੂੰ ਕੁਛ ਕਰ ਸਕਦਾ, ਬੰਦੇ ਤੋਂ ਕੁਛ ਚਿੜੀ ਬਣਾ ਸਕਦਾ, ਇਸ ਤਰ੍ਹਾਂ ਬੰਦੇ ਦਾ ਉਹਨਾਂ ਦੇ ਨਾਲ ਚਰਚਾ ਸੀ। ਸੋ ਗੁਰੂ ਸਾਹਿਬ ਜਿਸ ਵੇਲੇ ਆਏ ਤਾਂ ਉਹ ਮੰਜੇ ਤੇ ਬੈਠ ਗਏ ਤੇ ਉਹ ਬੰਦੇ ਬਹਾਦਰ ਦੇ ਚੇਲਿਆਂ ਨੇ ਉਹਨਾਂ ਨੂੰ ਕਿਹਾ ਵੀ ਮੰਜੇ ਤੇ ਨਾ ਬੈਠੋ ਤੁਸੀਂ, ਇਹ ਬੜਾ ਤੁਹਾਨੂੰ ਨੁਕਸਾਨ ਹੋਊਗਾ ਇਹਦੇ ਨਾਲ। ਪਰ ਉਹ ਬੈਠੇ ਰਹੇ ਤੇ ਉਹ ਬੰਦਾ ਜਿਸ ਵੇਲੇ ਆਇਆ ਤੇ ਬੰਦਾ ਆ ਕੇ ਦੇਖਿਆ ਤੇ ਬੰਦੇ ਨੇ ਦੇਖਿਆ ਵੀ ਉਹਨਾਂ ਦੇ ਮੰਜੇ ਦੇ ਉੱਤੇ ਕੋਈ ਬੈਠਾ ਤਾਂ ਉਹ ਬੜਾ ਅਪਸੈਟ ਹੋਇਆ। ਤੇ ਉਹ ਜਿਹੜੀ ਵਾਰਤਾਲਾਪ ਉਹਨਾਂ ਵਿੱਚ ਹੋਈ ਆ ਉਹ ਬੜੀ ਸੰਖੇਪ ਹੋਈ ਆ ਔਰ ਉਸੇ ਹੀ ਵਾਰਤਾਲਾਪ ਦੇ ਵਿੱਚ ਉਹ ਬੰਦੇ ਦਾ ਟੋਟਲ ਜ਼ਿੰਦਗੀ ਦਾ ਪਰਿਵਰਤਨ ਹੋ ਗਿਆ।
ਹਾਂਜੀ।
ਬੰਦਾ ਜਿਸ ਵੇਲੇ ਆਇਆ ਤੇ ਬੰਦਾ ਪਹਿਲਾ ਸਵਾਲ ਕਰਦਾ ਵੀ ਤੁਸੀਂ ਕੌਣ ਹੈ?
ਹੂੰ ਹੂੰ
ਤੇ ਗੁਰੂ ਸਾਹਿਬ ਨੇ ਉਹਨੂੰ ਕਿਹਾ ਜਿਹਨੂੰ ਤੂੰ ਜਾਣਦਾ। ਤੇ ਬੰਦਾ ਕਹਿੰਦਾ ਮੈਂ ਕਿਹਨੂੰ ਜਾਣਦਾ? ਉਹ ਕਹਿੰਦੇ ਆਪਣੇ ਮਨ ਤੋਂ ਪੁੱਛ।
ਫਿਰ ਬੰਦਾ ਥੋੜ੍ਹਾ ਚਿਰ ਸੋਚ ਕੇ ਕਹਿੰਦਾ, ਕੀ ਤੁਸੀਂ ਗੁਰੂ ਗੋਬਿੰਦ ਸਿੰਘ ਹੋ? ਉਹ ਕਹਿੰਦੇ ਹਾਂ। ਤੇ ਉਹ ਕਹਿੰਦਾ, ਜੀ ਮੈਂ ਤੁਹਾਡਾ ਬੰਦਾ ਹਾਂ। ਇੱਥੋਂ ਹੀ ਬੰਦੇ ਦੀ ਲਾਈਫ ਦਾ ਪਰਿਵਰਤਨ ਹੋ ਗਿਆ। ਇੰਨੀ ਮੁਲਾਕਾਤ ਦੇ ਨਾਲ ਇਹ ਬੰਦਾ ਉੱਥੋਂ ਜਿਹੜਾ ਗੁਰੂ ਸਾਹਿਬ ਦੇ ਚਰਨਾਂ 'ਚ ਡਿੱਗ ਪਿਆ ਔਰ ਉੱਥੋਂ ਹੀ ਉਹਨੇ ਗੁਰੂ ਸਾਹਿਬ ਨੂੰ ਜਿਹੜਾ ਕਿਹਾ ਵੀ ਜੀ ਮੈਂ ਤੁਹਾਡਾ ਬੰਦਾ ਹਾਂ, ਮੈਨੂੰ ਜੋ ਹੁਕਮ ਆ ਉਹ ਮੈਨੂੰ ਦੱਸ ਦਿਓ। ਇੱਥੋਂ ਬੰਦੇ ਦਾ ਪਰਿਵਰਤਨ ਹੁੰਦਾ ਔਰ ਉੱਥੋਂ ਫਿਰ ਗੁਰੂ ਸਾਹਿਬ ਜਿਹੜੇ ਹੈਗੇ ਆ, ਉਹ ਬੰਦੇ ਦੀ ਜਿਹੜੀ ਸ਼ਖਸੀਅਤ ਸੀ ਉਹ ਗੁਰੂ ਸਾਹਿਬ ਨੇ ਭਾਂਪ ਲਈ ਔਰ ਉਹਦੇ ਵਿੱਚ ਜੋ ਯੋਗਤਾ ਸੀ ਉਹ ਗੁਰੂ ਸਾਹਿਬ ਨੇ ਪਹਿਲੀ ਅੱਖ 'ਚੋਂ ਦੇਖ ਲਈ ਵੀ ਇਹ ਜਿਹੜਾ ਬੰਦਾ ਆ ਇਹ ਸਿੱਧੇ ਪਾਸੇ ਵੱਲ ਨਹੀਂ ਚੱਲਿਆ, ਜੇ ਇਹਦੀ ਯੋਗਤਾ ਨੂੰ ਸਹੀ ਪਾਸੇ ਵਿੱਚ ਜ਼ੁਲਮ ਦੇ ਖਿਲਾਫ ਲੜਾਈ ਦੇ ਵਿੱਚ ਵਰਤਿਆ ਜਾਵੇ ਤਾਂ ਇਹ ਪੰਜਾਬ ਦੇ ਇਤਿਹਾਸ ਦੇ ਵਿੱਚ ਉਥਲ-ਪੁਥਲ ਕਰ ਦਊਗਾ ਬੰਦਾ। ਇੰਨੇ ਚਿਰ 'ਚ ਉਹਨੇ ਉਹਦੀ ਯੋਗਤਾ ਦੇਖ ਲਈ। ਸੋ ਫਿਰ ਗੁਰੂ ਸਾਹਿਬ ਨੇ ਉਹ ਬੰਦੇ ਦਾ ਪਰਿਵਰਤਨ ਕੀਤਾ, ਬੰਦੇ ਨੂੰ ਅੰਮ੍ਰਿਤ ਛਕਾਇਆ। ਬਹੁਤੇ ਸਿੱਖ ਇਤਿਹਾਸ ਦੇ ਵਿੱਚ ਕਈ ਸਮਝਦੇ ਬੰਦੇ ਨੂੰ ਅੰਮ੍ਰਿਤ ਨਹੀਂ ਛਕਾਇਆ ਗਿਆ, ਪਰ ਬੰਦੇ ਨੂੰ ਅੰਮ੍ਰਿਤ ਛਕਾਇਆ ਗਿਆ ਔਰ ਉਹਦਾ ਨਾਮ ਬੰਦਾ ਸਿੰਘ ਬਹਾਦਰ, ਕਈ ਕਹਿੰਦੇ ਗੁਰਬਖਸ਼ ਸਿੰਘ ਵੀ ਉਹਦਾ ਨਾਮ ਰੱਖਿਆ ਗਿਆ, ਪਰ ਪਪੂਲਰਲੀ ਉਹਨੂੰ ਬੰਦਾ ਸਿੰਘ ਬਹਾਦਰ ਦੇ ਨਾਂ ਨਾਲ ਹੀ ਜਾਣਿਆ ਜਾਂਦਾ।
ਪ੍ਰੋਫੈਸਰ, ਸਵਾਲ ਇਹ ਉੱਠਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦਲੇਰ ਮਰਦ, ਸੂਰਵੀਰ ਯੋਧੇ, ਮਰਦੇ ਕਾਮਲ, ਜਿਹੜੇ ਘੋੜੇ ਤੇ ਬੈਠ ਕੇ ਨਾਗਣੀ ਮਾਰਦੇ ਤੇ ਸਣੇ ਸਵਾਰ ਤੇ ਘੋੜਾ ਧਰਤੀ 'ਚ ਗਰਕਾ ਦਿੰਦੇ, ਉਹਨਾਂ ਨੂੰ ਬੰਦਾ ਸਿੰਘ ਬਹਾਦਰ ਨੂੰ ਭੇਜਣ ਦੀ ਕੀ ਜ਼ਰੂਰਤ ਪਈ? ਉਹ ਖੁਦ ਕਿਉਂ ਨਾ ਗਏ ਜੀ?
ਨਹੀਂ ਥਿੰਦ ਸਾਹਿਬ, ਇੱਦਾਂ ਨਹੀਂ ਹੈ। ਜਿਸ ਵੇਲੇ ਤੁਸੀਂ ਲੜਾਈ ਲੜਨੀ ਹੈ ਤੇ ਤੁਹਾਨੂੰ ਜਰਨੈਲਾਂ ਦੀ ਲੋੜ ਤਾਂ ਉਹਦੇ ਵਿੱਚ ਪੈਂਦੀ ਹੈ। ਉਹਦੇ ਵਿੱਚ ਤੁਸੀਂ ਇਹ ਨਹੀਂ ਹੈ ਵੀ ਕੋਈ ਜਿਸ ਵੇਲੇ ਇੱਕ ਬੰਦਾ ਹੀ ਲੜਾਈ ਲੜਦਾ, ਉਹਦੇ ਵਿੱਚ ਹਰ ਜਰਨੈਲ ਦਾ, ਬੜਾ ਜਰਨੈਲ, ਛੋਟਾ ਜਰਨੈਲ, ਉਹ ਤੋਂ ਛੋਟਾ ਜਰਨੈਲ, ਸਿਪਾਹੀ, ਸੋਲਜਰ, ਇੱਦਾਂ ਤਾਂ ਹੈਗੇ ਆ। ਸੋ ਗੁਰੂ ਗੋਬਿੰਦ ਸਿੰਘ ਜੀ ਨੇ ਉਹ ਦੇਖ ਲਿਆ ਸੀ ਵੀ ਇਹ ਜਿਹੜਾ ਆ ਇਹਨੂੰ ਇੱਕ ਯੋਧਾ ਜਰਨੈਲ ਦੇ ਤੌਰ ਦੇ ਉੱਤੇ ਇਸ ਜੰਗ ਦੇ ਵਿੱਚ ਬੜਾ ਕਾਰਾਮਦ ਸਾਬਤ ਹੋ ਜਾਂਦਾ। ਉਹਦਾ ਮਤਲਬ ਇਹ ਨਹੀਂ ਹੈ ਵੀ ਗੁਰੂ ਗੋਬਿੰਦ ਸਿੰਘ ਜੀ ਆਪਣੀ ਲੜਾਈ ਨਹੀਂ ਲੜਦੇ ਆ, ਪਰ ਉਹ ਆਪਣੇ ਜਿਹੜੇ ਉਹਨੇ ਜਰਨੈਲ ਥਾਪੇ ਉਹਨਾਂ ਵਿੱਚੋਂ ਮੁੱਖ ਜਰਨੈਲ ਜਿਹੜਾ ਉਹਨੇ ਦੇਖਿਆ ਵੀ ਇਸ ਆਦਮੀ ਵਿੱਚ ਯੋਗਤਾ ਆ ਉਹ ਪਦਵੀ ਲੈਣ ਦੀ, ਕਮਾਂਡਰ ਇਨ ਚੀਫ ਦੀ ਪਦਵੀ ਜਿਹੜੀ ਲੈਣ ਦੇ ਲਈ, ਉਹਨੂੰ ਨਹੀਂ ਸਮਝਿਆ ਵੀ ਇਸ ਬੰਦੇ 'ਚ ਯੋਗਤਾ ਹੈ।
ਅੱਛਾ, ਜਦੋਂ ਬੰਦਾ ਬਹਾਦਰ ਨੂੰ ਸਿੰਘ ਸਾਜ ਕੇ ਉਸ ਨੂੰ ਅੰਮ੍ਰਿਤ ਛਕਾ ਕੇ, ਗੁਰੂ ਜੀ ਨੇ ਇਹ ਵੀ ਸੁਣਿਆ ਕਿ ਤਰਕਸ਼ ਦੇ ਵਿੱਚੋਂ ਇੱਕ ਤੀਰ ਉਹਨਾਂ ਨੂੰ ਬਖਸ਼ਿਆ ਔਰ ਉਸ ਤੋਂ ਬਾਅਦ ਥਾਪੜਾ ਦੇ ਕੇ ਸਰਹੰਦ ਵੱਲ ਨੂੰ ਘੱਲਿਆ, ਫੌਜਾਂ ਕਿੱਥੋਂ ਆ ਗਈਆਂ ਜੀ ਨਾਲ?
ਥਿੰਦ ਸਾਹਿਬ, ਜਿਸ ਵੇਲੇ ਬੰਦਾ ਬਹਾਦਰ ਪੰਜਾਬ ਵੱਲੋਂ ਤੁਰ ਪਿਆ ਤੇ ਉਹ ਤੁਰ ਕੇ ਜਿਸ ਵੇਲੇ ਕੁਛ ਤਾਂ ਬੰਦੇ ਉੱਥੋਂ ਉਹਦੇ ਨਾਲ ਚੱਲੇ ਥੋੜ੍ਹੇ ਬਹੁਤ, ਫਿਰ ਉਹ ਜਿਸ ਵੇਲੇ ਦਿੱਲੀ ਤੱਕ ਆਉਂਦਾ ਤਾਂ ਉਸ ਵੇਲੇ ਤੱਕ ਬਹੁਤੇ ਬੰਦੇ ਉਹਦੇ ਨਾਲ ਨਹੀਂ ਹੁੰਦੇ, ਪਰ ਜਦ ਤੋਂ ਦਿੱਲੀ ਆਉਂਦਾ ਉਸ ਵੇਲੇ ਤੱਕ ਪੰਜਾਬ ਦੇ ਵਿੱਚ ਇੰਨੀ ਖਬਰ ਫੈਲ ਚੁੱਕੀ ਆ ਕਿ ਗੁਰੂ ਸਾਹਿਬ ਨੇ ਇੱਕ ਬਹੁਤ ਮਹਾਨ ਯੋਧਾ ਪੰਜਾਬ ਵੱਲ ਨੂੰ ਭੇਜਿਆ ਜ਼ੁਲਮ ਦਾ ਟਾਕਰਾ ਕਰਨ ਦੇ ਲਈ, ਔਰ ਬੰਦੇ ਬਾਰੇ ਲੋਕਾਂ ਦੇ ਵਿੱਚ ਇੰਨੀ ਚਰਚਾ ਵੱਧ ਗਈ ਸੀ ਪੰਜਾਬ ਦੇ ਵਿੱਚ ਵੀ ਇਸ ਆਦਮੀ ਵਿੱਚ ਕੋਈ ਖਾਸ ਕਿਸਮ ਦੀ ਯੋਗਤਾ ਆ ਔਰ ਜਿਸ ਬੰਦੇ ਨੂੰ ਗੁਰੂ ਜੀ ਦੀ ਥਾਪੜਾ ਆ ਇਹ ਕੋਈ ਸਧਾਰਨ ਵਿਅਕਤੀ ਨਹੀਂ ਹੈ। ਸੋ ਪਿੰਡ ਪਿੰਡ ਦੇ ਵਿੱਚ, ਸ਼ਹਿਰ ਸ਼ਹਿਰ ਦੇ ਵਿੱਚ ਉਹਦੀ ਚਰਚਾ ਹੋ ਗਈ ਔਰ ਜਦ ਉਹ ਦਿੱਲੀ ਤੋਂ ਤੁਰਿਆ ਉਸ ਵੇਲੇ ਫੇਰ ਸੈਂਕੜੇ ਨਹੀਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪਿੰਡਾਂ ਦੇ ਵਿੱਚੋਂ ਨੌਜਵਾਨ ਜਿਹੜੇ ਸੀ, ਹਿੰਦੂ, ਸਿੱਖ ਔਰ ਮੁਸਲਮਾਨ ਨੌਜਵਾਨ ਜਿਹੜੇ ਉਹ ਬੰਦੇ ਦੇ ਝੰਡੇ ਥੱਲੇ ਇਕੱਠੇ ਹੋ ਗਏ। ਉਹ ਸਾਰੇ ਨੌਜਵਾਨ ਜਿਹੜੇ ਇਹ ਸਮਝਦੇ ਸੀ ਕਿ ਪੰਜਾਬ ਦੇ ਵਿੱਚ ਜਿਹੜੀ ਇਸ ਵੇਲੇ ਹਕੂਮਤ ਹੈ ਉਹ ਬਹੁਤ ਜ਼ਾਲਮ ਹੈ, ਉਹ ਇਸ ਵੇਲੇ ਜਿਹੜੀ ਹਕੂਮਤ ਆ, ਉਹ ਜਿਹੜਾ ਨਿਰਧਨ, ਜਿਹੜਾ ਗਰੀਬ, ਦਬੀ ਕੁਚਲੀ ਲੋਕ ਆ, ਉਹਨਾਂ ਦੇ ਨਾਲ ਬਹੁਤ ਜ਼ੁਲਮ ਕਰ ਰਹੀ ਆ, ਉਹਦੇ ਖਿਲਾਫ ਝੰਡੇ ਦੇ ਇਕੱਠਾ, ਉਹ ਉਸ ਝੰਡੇ ਦੇ ਅੰਡਰ ਇਕੱਠੇ ਹੋਣ। ਸੋ ਉਹਦੇ ਵਿੱਚ ਜਿਸ ਵੇਲੇ ਬੰਦਾ ਸਮਝੋ ਪਹਿਲਾਂ ਉਹ ਕੈਥਲ ਤੇ ਆਉਂਦਾ, ਉਸ ਵੇਲੇ ਤੱਕ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੰਦੇ ਦੇ ਉਹ ਝੰਡੇ ਥੱਲੇ ਆ ਚੁੱਕੇ ਸੀ। ਇਹਦਾ ਮਤਲਬ ਇਹ ਸੀ ਵੀ ਉਸ ਵੇਲੇ ਤੱਕ ਗੁਰੂ ਮਹਾਰਾਜ ਦਾ ਸੰਦੇਸ਼ ਜਿਹੜਾ ਸੀਗਾ ਉਹ ਪੰਜਾਬ ਦੇ ਪਿੰਡਾਂ ਤੱਕ ਪਹੁੰਚ ਚੁੱਕਾ ਸੀਗਾ ਔਰ ਉਹ ਜਿਹੜਾ ਸੀ ਉਹ ਸਾਰਾ ਜ਼ਮੀਨ ਇੱਕ ਕਿਸਮ ਦਾ ਤਿਆਰ ਸੀ ਉਸ ਵੇਲੇ। ਜਿਸ ਵੇਲੇ ਬੰਦਾ ਆਇਆ ਤਾਂ ਉਹ ਸਾਰਾ ਸਪੇਡ ਵਰਕ ਜਿਹਨੂੰ ਆਪਾਂ ਕਹਿੰਦੇ ਆ, ਉਹ ਸਪੇਡ ਵਰਕ ਗੁਰੂ ਸਾਹਿਬ ਦੀ ਸਿੱਖਿਆਵਾਂ ਨੇ ਆਲਰੇਡੀ ਕੀਤਾ ਸੀ ਸਾਰਾ ਪੰਜਾਬ ਦੇ ਵਿੱਚ। ਬੰਦਾ ਤਾਂ ਇੱਕ ਸਿੰਬਲ ਬਣਿਆ ਜਿਹਦੇ ਹੇਠਾਂ ਇਕੱਠੇ ਹੋਣ ਦੀ ਗੱਲ ਸੀ, ਉਹ ਕੰਮ ਪਹਿਲਾਂ ਹੀ ਹੋਇਆ ਸੀ। ਜਿਵੇਂ ਉਹ ਗੋਕਲ ਚੰਦ ਨਾਰੰਗ ਨੇ ਇੱਕ ਥਾਂ ਕਿਹਾ ਨਾ ਵੀ Guru Gobind Singh sowed the seed, Banda reaped the harvest. ਬੰਦੇ ਨੇ ਤਾਂ ਸਿਰਫ ਆਪਣੀ ਫਸਲ ਕੱਟੀ ਆ, ਸਾਰਾ ਕੰਮ ਜਿਹੜਾ ਹੈ ਉਹ ਗੁਰੂ ਸਾਹਿਬ ਦੀ ਸਿੱਖਿਆ ਨੇ, ਗੁਰੂ ਸਾਹਿਬ ਦੇ ਜੀਵਨ ਨੇ, ਗੁਰੂ ਸਾਹਿਬ ਦੀਆਂ ਲੜਾਈਆਂ ਨੇ ਸਾਰਾ ਹੀ ਪਹਿਲਾਂ ਪੰਜਾਬ ਦੇ ਵਿੱਚ ਕੀਤਾ ਸੀ।
ਔਰ ਉਸ ਤੋਂ ਬਾਅਦ ਜੀ ਬੰਦਾ ਬਹਾਦਰ ਦੀ ਜਾਬਰ ਸ਼ਖਸੀਅਤ ਬਾਰੇ ਬੜੀਆਂ ਗੱਲਾਂ ਚੱਲਦੀਆਂ ਨੇ। ਕਹਿੰਦੇ ਬਾਬਾ ਬੰਦਾ ਬਹਾਦਰ ਜਦੋਂ ਗਰਦਨ ਮੋੜਦੇ ਸੀ ਔਰ ਐਸਾ ਕਰਿਸ਼ਮਾ ਸੀ ਕਿ ਅੱਖ ਨਹੀਂ ਸੀ ਮਿਲਾ ਹੁੰਦੀ ਉਹਨਾਂ ਨਾਲ। ਇਹਦੇ ਬਾਰੇ ਇਤਿਹਾਸ 'ਚ ਕੀ ਲਿਖਿਆ ਜੀ?
ਦੇਖੋ, ਜਿਹੜੀ ਬੰਦੇ ਦੀ ਸ਼ਖਸੀਅਤ ਸੀ ਉਹਦੇ ਬਾਰੇ ਮੈਂ ਸਮਝਦਾ ਵੀ ਸਾਰੇ ਇਤਿਹਾਸਕਾਰ ਤਕਰੀਬਨ ਉਸ ਸਮੇਂ ਦੇ ਜਿਹੜੇ, ਜਿਨ੍ਹਾਂ ਨੂੰ ਆਪਾਂ ਇਹ ਕਹਿ ਸਕਦੇ ਹਾਂ ਰੂਰਲ ਕਮਿਊਨਿਟੀ ਦੇ ਇਤਿਹਾਸਕਾਰ ਜਿਹੜੇ ਸੀਗੇ ਔਰ ਅੰਗਰੇਜ਼ ਇਤਿਹਾਸਕਾਰ ਵੀ ਇਹ 'ਤੇ ਐਗਰੀ ਕਰਦੇ ਆ ਵੀ ਉਹ ਬਹੁਤ ਪ੍ਰਭਾਵਸ਼ਾਲੀ ਉਹਦੀ ਸ਼ਖਸੀਅਤ ਸੀਗੀ ਔਰ ਉਹਦੀ ਸ਼ਖਸੀਅਤ ਤੋਂ ਜਿਹੜਾ ਬੰਦਾ ਵੀ ਉਹਦੇ ਕੰਟੈਕਟ ਦੇ ਵਿੱਚ ਆਉਂਦਾ ਸੀ ਪ੍ਰਭਾਵਿਤ ਹੋਏ ਤੋਂ ਬਿਨਾਂ ਰਹਿ ਨਹੀਂ ਸਕਦਾ। ਜਿਹੜਾ ਬੰਦਾ ਉਹਦੇ ਕੋਲ ਆ ਗਿਆ, ਜੇ ਬੰਦੇ ਨੇ ਉਹਦੇ ਮੂਹਰੇ ਤਲਵਾਰ ਸਿੱਟੀ ਔਰ ਕਿਹਾ ਚੁੱਕ ਲਾ, ਤਾਂ ਚੁੱਕ ਕੇ ਤੁਰ ਪਿਆ ਉਹਦੇ ਨਾਲ। ਸੋ ਉਹਦੀ ਚਰਚਾ ਪੰਜਾਬ ਦੇ ਵਿੱਚ ਇਦਾਂ ਹੋ ਗਈ ਸੀ ਕਿ ਬੰਦੇ ਦੀ ਸ਼ਖਸੀਅਤ ਇੰਨੀ ਸੀ। ਔਰ ਜਿਹੜੇ ਬੰਦੇ ਇੱਕ ਦੋ ਇਤਿਹਾਸਕਾਰ ਬਾਅਦ ਚ ਆਪਾਂ ਲਵਾਂਗੇ, ਜਿਸ ਵੇਲੇ ਬੰਦੇ ਦੀ ਡੈਥ ਹੋਈ ਆ ਉਸ ਵੇਲੇ ਵੀ ਕਹਿੰਦੇ ਜਿਸ ਵੇਲੇ ਉਹ ਬੰਦੇ ਵੱਲ ਦੇਖਿਆ ਨਹੀਂ ਸੀ ਜਾਂਦਾ, ਜਿਸ ਵੇਲੇ ਜਿਸ ਸੂਰਮਗਤੀ ਦੇ ਨਾਲ ਉਹ ਵੀਰਗਤੀ ਪ੍ਰਾਪਤ ਕੀਤੀ।
ਸੋ ਕੈਥਲ ਤੋਂ ਬਾਅਦ, ਸਮਾਣੇ ਤੋਂ ਬਾਅਦ ਹੜ੍ਹ ਦੇ ਪਾਣੀ ਵਾਂਗੂ ਬੰਦਾ ਬਹਾਦਰ ਮੂਹਰੇ ਦਬੱਲੀ ਚਲਿਆ ਗਿਆ ਜੀ ਸਭ ਨੂੰ। ਔਰ ਉਸ ਤੋਂ ਬਾਅਦ ਜਿਹੜਾ ਸੂਬਾ ਸਰਹੰਦ ਸੀ, ਵਜ਼ੀਰ ਖਾਨ, ਉਹ ਵੀ ਕੋਈ ਛੋਟੀ ਮੋਟੀ ਚੀਜ਼ ਨਹੀਂ ਸੀ ਜੀ, ਔਰ ਆਮ ਆਦਮੀ ਦਾ ਹਿਆ ਨਹੀਂ ਸੀ ਪੈਂਦਾ ਉਹਦੇ ਨਾਲ ਗੱਲਬਾਤ ਕਰਨ ਲਈ, ਔਰ ਬੜੀ ਜ਼ਾਬਰ ਚੀਜ਼ ਸੀ ਉਹ ਵੀ। ਉਸ ਨਾਲ ਲੜਨ ਲਈ ਹਥਿਆਰ ਕਿੱਥੋਂ ਆ ਗਏ ਬੰਦਾ ਬਹਾਦਰ ਕੋਲ?
ਥਿੰਦ ਸਾਹਿਬ ਦੇਖੋ, ਇਹ ਤੁਹਾਡੀ ਗੱਲ ਠੀਕ ਹੈ ਕਿ ਜਿਹੜਾ ਵਜ਼ੀਰ ਖਾਨ ਸੀ, ਵਜ਼ੀਰ ਖਾਨ ਸ਼ਮਾਲੀ ਹਿੰਦੁਸਤਾਨ ਦੇ ਵਿੱਚ ਮੁਗਲਾਂ ਦਾ ਇੱਕ ਬਹੁਤ ਵੱਡਾ ਤੇ ਜ਼ਾਲਮ ਔਰ ਧੜੱਲੇਦਾਰ ਸੂਬੇਦਾਰ ਸੀ। ਔਰ ਉਹ ਪੰਜਾਬ ਦੇ ਅੰਦਰ ਖਾਸ ਤੌਰ ਤੇ ਇਸ ਖਿੱਤੇ ਦੇ, ਕਿਉਂਕਿ ਗੁਰੂ ਸਾਹਿਬ ਦੀਆਂ ਐਕਟੀਵਿਟੀਜ਼ ਜਿਹੜੀਆਂ ਉਹ ਇਸ ਪਾਸੇ ਰਹੀਆਂ, ਉਸ ਮਾਝੇ ਵੱਲ ਦੇ ਪਾਸੇ ਤਾਂ ਗਈਆਂ ਨਹੀਂ ਹੈ। ਇਸ ਕਰਕੇ ਜਿਹੜਾ ਸੂਬਾ ਹੈ ਲਾਹੌਰ ਸੀ, ਉਹਦੇ ਨਾਲ ਗੁਰੂ ਸਾਹਿਬ ਬਹੁਤੇ ਕੰਟੈਕਟ 'ਚ ਨਹੀਂ ਆਏ, ਸੂਬਾ ਸਰਹੰਦ ਦੇ ਨਾਲ ਉਹਨਾਂ ਦਾ ਸਾਰਾ ਕੰਟੈਕਟ ਰਿਹਾ। ਸੋ ਇਹ ਜਿਹੜਾ ਬੰਦਾ ਆ ਬੜਾ ਜ਼ਾਲਮ ਬੰਦਾ ਸੀ। ਔਰ ਉਸ ਵੇਲੇ ਜਿਹੜੇ ਤੁਸੀਂ ਹੈਰਾਨ ਹੋਵੋਗੇ ਇਸ ਗੱਲ ਦੇ ਨਾਲ ਜੀ ਵੀ ਬੰਦੇ ਦੇ ਜਿਹੜੇ ਫੋਲੋਅਰ ਸੀ ਉਹਨਾਂ ਦੇ ਕੋਲ ਜਿੱਥੇ ਤਲਵਾਰਾਂ, ਨੇਜ਼ੇ, ਭਾਲੇ ਇਦਾਂ ਦੇ ਹਥਿਆਰ ਸੀਗੇ, ਉਹਨਾਂ ਦੇ ਕੋਲ ਦਾਤੀਆਂ ਔਰ ਰੰਬੇ ਲੈ ਲੈ ਕੇ ਲੋਕ ਤੁਰ ਪਏ।
ਇੰਨੀ ਸਪਿਰਿਟ ਲੋਕਾਂ ਦੇ ਵਿੱਚ ਸੀਗੀ ਵੀ ਜਿਹਦੇ ਹੱਥ ਜੋ ਕੁਹਾੜੀ ਕਿਸੇ ਦੇ ਹੱਥ ਆਈ ਉਹ ਲੈ ਕੇ ਤੁਰ ਪਿਆ, ਡਾਂਗ ਕਿਸੇ ਦੇ ਹੱਥ ਲੈ ਆਈ ਉਹ ਲੈ ਕੇ ਤੁਰ ਪਿਆ, ਜੋ ਗੜਾਸੀ ਕਿਸੇ ਦੇ ਹੱਥ 'ਚ ਆਈ ਉਹ ਲੈ ਕੇ ਤੁਰ ਪਿਆ। ਇਸੇ ਤਰ੍ਹਾਂ ਹਥਿਆਰ, ਇੱਦਾਂ ਦੇ ਹਥਿਆਰ ਲੈ ਕੇ ਜਿਹੜੇ ਉੱਥੇ ਤੁਰ ਪਏ। ਬਾਕੀ ਜਿਹੜੇ ਹਥਿਆਰ ਸੀਗੇ ਉਹ ਜਿੱਦਾਂ ਹੁਣ ਕੈਥਲ ਤੇ ਹਮਲਾ ਕੀਤਾ, ਉੱਥੋਂ ਜਿਹੜੇ ਹਥਿਆਰ ਖੋਹੇ ਗਏ ਉਹ ਕਾਬੂ 'ਚ ਕਰ ਲਏ। ਹੋਰ ਜਿੱਥੇ ਕੋਈ ਗੌਰਮੈਂਟ ਦਾ ਬੰਦਾ ਜਿੱਥੋਂ ਵੀ ਮਿਲਿਆ, ਜਿਹੜੇ ਹਥਿਆਰ ਸੀ ਉਹ ਖੋਹਦੇ ਤੁਰੇ ਗਏ ਔਰ ਉਹ ਉਹਨਾਂ 'ਚ ਵਾਧਾ ਹੁੰਦਾ।
ਪਰ ਸਰ, ਜਦੋਂ ਬਾਬਾ ਬੰਦਾ ਬਹਾਦਰ ਕੈਥਲ ਤੋਂ ਲੈ ਕੇ ਸਮਾਣੇ ਦੇ ਥਰੂ, ਸਢੌਰੇ ਦੇ ਥਰੂ ਮਲੀਆ ਮੇਟ ਕਰਦਾ ਚਲਿਆ ਗਿਆ, ਉਸ ਤੋਂ ਬਾਅਦ ਜਦੋਂ ਸਰਹੰਦ ਪਹੁੰਚੇ ਜੀ, ਕਿਉਂਕਿ ਸਰਹੰਦ ਦੇ ਸੂਬੇਦਾਰਾਂ, ਜਿਸ ਤਰ੍ਹਾਂ ਮੈਂ ਅਰਜ਼ ਕੀਤੀ ਹੈ, ਮੱਥਾ ਲਾਉਣਾ ਕੋਈ ਖਾਲਾ ਜੀ ਦਾ ਬਾੜਾ ਨਹੀਂ ਸੀ, ਉਦੋਂ ਫਿਰ ਗੁਰੀਲਾ ਵਾਰਫੇਅਰ ਕੀਤੀ, ਕਿਉਂਕਿ ਸਿੱਖਾਂ ਦਾ ਗੁਰੀਲਾ ਵਾਰਫੇਅਰ ਦੇ ਵਿੱਚ ਕਾਫੀ ਨਾਂ ਆਉਂਦਾ, ਜਾਂ ਕਿ ਸਾਹਮਣੀ ਟੱਕਰ ਹੋਈ ਜੀ?
ਨਹੀਂ ਥਿੰਦ ਸਾਹਿਬ, ਸਰਹੰਦ ਦੇ ਵਿੱਚ ਜਿਹੜੀ ਆ ਗੁਰੀਲਾ ਵਾਰਫੇਅਰ ਨਹੀਂ ਹੋਈ ਹੈ। ਸਰਹੰਦ ਦੇ ਵਿੱਚ ਤਾਂ ਸਾਹਮਣੇ ਪਿਚਡ ਬੈਟਲ ਜਿਹਨੂੰ ਕਹਿੰਦੇ ਆ ਉਹ ਹੋਈ ਹੈ ਜੀ। ਗੁਰੀਲਾ ਵਾਰਫੇਅਰ ਜਿਹੜੀ ਆ ਉਹ ਸਿੱਖ ਇਤਿਹਾਸ ਬਾਅਦ ਦੇ ਵਿੱਚ ਜਿਸ ਵੇਲੇ ਆਪਾਂ ਦੇਖਦੇ ਹਾਂ, ਤਕਰੀਬਨ ਮੀਰ ਮੰਨੂ ਜਾਂ ਜ਼ਕਰੀਆ ਖਾਂ ਅਬਦਾਲੀ ਦੇ ਹਮਲਿਆਂ ਦੇ ਟਾਈਮ, ਉਸ ਟਾਈਮ ਦੇ ਵਿੱਚ ਸਿੱਖ ਲੜਾਈ ਦਾ ਇਹ ਵੱਡਾ ਖਾਸਾ ਸੀ ਗੁਰੀਲਾ ਵਾਰਫੇਅਰ। ਪਰ ਇਸ ਵੇਲੇ ਨਹੀਂ, ਇਹ ਜਿਹੜੀ ਸਰਹੰਦ ਦੀ ਲੜਾਈ ਸੀ ਇਹਦੇ ਵਿੱਚ ਐਨ ਘਮਸਾਨ ਦੀ ਸਾਹਮਣੇ ਪਿਚਡ ਬੈਟਲ ਹੋਈ ਹੈ ਤੇ ਇਹ ਗੁਰੀਲਾ ਵਾਰਫੇਅਰ ਨਹੀਂ ਹੋਈ।
ਔਰ ਸੈਯਦ ਮੁਹੰਮਦ ਲਤੀਫ ਸਾਹਿਬ ਇਤਿਹਾਸਕਾਰ ਹੋਏ ਜੀ ਇੱਕ, ਉਹਨਾਂ ਨੇ ਬਾਬਾ ਬੰਦਾ ਬਹਾਦਰ ਬਾਰੇ ਲਿਖਿਆ ਕਿ ਇਹ ਇੱਕ ਮੌਨਸਟਰ ਸੀ, ਖੂਨ ਪੀਣ ਵਾਲਾ ਜਰਵਾਣਾ ਸੀ, ਇਸ ਨੇ ਬੱਚਿਆਂ ਤੇ ਔਰਤਾਂ ਤੇ ਬੜੇ ਜ਼ੁਲਮ ਕੀਤੇ। ਲਤੀਫ ਸਾਹਿਬ ਨੇ ਇਹ ਵੀ ਲਿਖਿਆ ਕਿ ਯੁੱਧ ਬੜੇ ਹੁੰਦੇ ਆਏ ਨੇ, ਹਾਰਦੇ ਰਹੇ ਲੋਕ, ਜਿੱਤਦੇ ਰਹੇ, ਪਰ ਜੋ ਕੁਝ ਬਾਬਾ ਬੰਦਾ ਬਹਾਦਰ ਨੇ ਸਰਹੰਦ ਵਿੱਚ ਕੀਤਾ ਉਹ ਨਾਕਾਬਲੇ ਬਰਦਾਸ਼ਤ ਸੀ। ਸੈਯਦ ਸਾਹਿਬ ਲਤੀਫ ਸਾਹਿਬ ਦੀ ਇਤਿਹਾਸਕਾਰ ਦੀ ਇਸ ਧਾਰਨਾ ਨਾਲ ਤੁਸੀਂ ਸਹਿਮਤ?
ਨਹੀਂ ਥਿੰਦ ਸਾਹਿਬ, ਮੈਂ ਇਹਦੇ ਨਾਲ ਸਹਿਮਤ ਨਹੀਂ ਹੈ। ਦੇਖੋ, ਮੈਂ ਜਿਹੜੀ ਲਤੀਫ ਸਾਹਿਬ ਦੀ ਕਿਤਾਬ ਵੀ ਹੈ ਬੜੀ ਉਹ ਕਲੋਜ਼ਲੀ ਪੜ੍ਹੀ ਆ ਔਰ ਉਹ ਸਾਰੇ ਉਹਨਾਂ ਦੇ ਵਿਚਾਰ ਪੜ੍ਹੇ ਆ। ਉਹਦੇ ਵਿੱਚ ਜਿਵੇਂ ਉਹ ਇਹ ਸਮਝਦੇ ਆ ਵੀ ਬੰਦਾ ਇੱਕ ਲਹੂ ਪੀਣਾ ਜਰਵਾਣਾ ਸੀ, ਉਹ ਨਹੀਂ ਸੀ ਇਹ। ਹੁਣ ਸਰਹੰਦ ਦੀ ਜਿਸ ਵੇਲੇ ਲੜਾਈ ਹੋਈ ਆ, ਜਿਸ ਵੇਲੇ ਜੰਗ ਹੁੰਦੀ ਆ, ਜੰਗ ਨੂੰ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਇਹ ਇੱਕ ਜਿਵੇਂ ਕਹਿ ਸਕਦੇ ਆ ਸੰਡੇ ਆਫਟਰਨੂਨ ਪਾਰਟੀ ਹੈ। ਜੰਗ ਤਾਂ ਜੰਗ ਹੈ, ਉਹਦੇ ਵਿੱਚ ਜ਼ੁਲਮ ਵੀ ਹੁੰਦਾ, ਉਹਦੇ ਵਿੱਚ ਕਤਲ ਵੀ ਹੁੰਦਾ ਹੈ, ਲੁੱਟ ਵੀ ਹੁੰਦੀ ਆ, ਮਾਰ ਧਾੜ ਵੀ ਹੁੰਦੀ ਆ, ਸਭ ਕੁਝ ਹੁੰਦਾ, ਕੋਈ ਵੀ ਲੜਾਈ ਹੋਵੇ। ਸਰਹੰਦ ਦੀ ਲੜਾਈ ਦੇ ਵਿੱਚ ਵੀ ਦੋਨਾਂ ਪਾਸਿਆਂ ਨੇ ਇਹੀ ਕੁਝ ਕੀਤਾ ਜਾ ਕੇ, ਉਹਦੇ ਵਿੱਚ ਵੱਢ ਟੁੱਕ ਨੈਚੁਰਲ ਸੀ, ਇਹ ਕੋਈ ਇੱਦਾਂ ਦੀ ਗੱਲ ਨਹੀਂ ਹੈ। ਪਰ ਉਹ ਸੈਯਦ ਸਾਹਿਬ ਜਿਹੜੇ ਲਿਖਦੇ ਆ ਉਹ ਇਸ ਕਰਕੇ ਲਿਖਦੇ ਆ ਕਿਉਂਕਿ ਇਹ ਸਦੀਆਂ ਦੀ ਗੁਲਾਮੀ ਤੋਂ ਬਾਅਦ ਪਹਿਲੀ ਵਾਰ ਸੀ ਕਿ ਰੂਲਰ ਸ਼ਾਸਕਾਂ ਨੂੰ ਇੱਕ ਪਿੰਡਾਂ ਦੇ ਉੱਠ ਕੇ ਜੱਟ ਬੂਟ ਇਕੱਠੇ ਹੋ ਕੇ ਜਾ ਕੇ ਉਹਨੂੰ ਇੱਕ ਆਹ ਪੋਜੀਸ਼ਨ ਬਣਾ ਤੇ ਉਹ ਇੰਨੇ ਘਬਰਾ ਗਿਆ ਕਿ ਉਹ ਲਿਖਣ ਲੱਗ ਪਿਆ। ਉਹ ਸਾਰੇ ਇਤਿਹਾਸਕਾਰ ਜਿਹੜੇ ਆ ਬੰਦੇ ਵੱਲ ਨੂੰ ਉਹ ਮੈਂ ਇਹ ਸਮਝਦਾ ਵੀ ਬੰਦੇ ਵੱਲ ਨੂੰ ਨਾਇਨਸਾਫੀ ਕੀਤੀ ਉਹਨੇ। ਜੰਗ ਦੇ ਦੌਰਾਨ ਦੇ ਵਿੱਚ ਲੁੱਟਮਾਰ ਹੋਣੀ ਜਾਂ ਕਤਲੋ ਗਾਰਤ ਹੋਣਾ ਇਹ ਇੱਦਾਂ ਨਹੀਂ ਹੈ ਵੀ ਕੋਈ ਹੁੰਦੀ ਨਹੀਂ, ਇਹ ਹੁੰਦੀ ਹੈ।
ਸੋ ਉਹਨੂੰ ਲਹੂ ਪੀਣਾ ਜਰਵਾਣਾ ਕਹਿ ਦੇਣਾ, ਇਹ ਗੱਲ ਜਿਹੜੀ ਹੈਗੀ ਆ ਉਹ ਗਲਤ ਨਹੀਂ ਹੈ। ਬੰਦੇ ਬਾਰੇ ਤਾਂ ਤੁਸੀਂ ਜਾਣਦੇ ਹੋ, ਬੰਦਾ ਤਾਂ ਸਹੀ ਮਾਇਨੇ ਉਹ ਤਾਂ ਉੱਦਾਂ ਵੀ ਵੈਜੀਟੇਰੀਅਨ ਸੀ, ਮੀਟ ਵੀ ਖਾਂਦਾ ਨਹੀਂ ਸੀ। ਇਹ ਬੰਦਾ ਬਹੁਤ ਇੱਕ ਰਹਿਮਦਿਲ ਬੰਦਾ ਸੀਗਾ, ਪਰ ਜੰਗ ਦੇ ਵਿੱਚ ਤਾਂ ਫਿਰ ਉਹ ਅਫੋਰਡ ਨਹੀਂ ਸੀ ਕਰ ਸਕਦਾ ਵੀ ਮੈਂ ਜੰਗ ਦੇ ਵਿੱਚ ਆਹ ਕੁਛ ਕਰਦਾ। ਲਹੂ ਪੀਣੇ ਜਰਵਾਣੇ ਵਾਲੀ ਗੱਲ ਦੇ ਨਾਲ ਬੰਦੇ ਦੀ ਸਹਿਮਤ ਨਹੀਂ ਹੈ। ਬੰਦਾ ਤਾਂ ਇੱਕ ਸ਼ਾਸਕ ਸੀ। ਆਪਾਂ ਉੱਤੇ ਗੱਲ ਕਰਦੇ ਹਾਂ, ਅੱਗੇ ਆਓ ਕਰਦੇ ਹਾਂ ਗੱਲ ਉੱਤੇ।
ਇਸ ਤੋਂ ਬਾਅਦ ਜੀ ਬਾਬਾ ਬੰਦਾ ਬਹਾਦਰ ਦੇ ਜਿਹੜੇ ਪਤਨ ਦੇ ਕਾਰਨ ਦੱਸੇ ਜਾਂਦੇ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਖਾਸ ਹੁਕਮ ਤੇ ਇਨਸਟਰਕਸ਼ਨਸ ਦਿੱਤੀਆਂ। ਇਤਿਹਾਸ 'ਚ ਕਈ ਥਾਵੇਂ ਆਉਂਦਾ ਜਾਂ ਸੁਣਦੇ ਆ ਜੀ ਕਿ ਬਾਬਾ ਬੰਦਾ ਸਿੰਘ ਬਹਾਦਰ ਨੇ ਕਈ ਹੁਕਮਾਂ ਦਾ ਉਲੰਘਣਾ ਕਰ ਦਿੱਤੀ, ਅਵਗਿਆ ਕਰ ਦਿੱਤੀ। ਇਸ ਕਰਕੇ ਬਾਬਾ ਬੰਦਾ ਬਹਾਦਰ ਦਾ ਪਤਨ ਹੋਇਆ ਜੀ ਫਿਰ।
ਥਿੰਦ ਸਾਹਿਬ, ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਕੋਈ ਵੀ ਇਹੋ ਜਿਹਾ ਹੁਕਮਨਾਮਾ ਨਹੀਂ ਹੈ ਜਿਹੜਾ ਉਹ ਕਿਸੇ ਗੱਲ ਦੀ ਉਲੰਘਣਾ ਕਰਦੇ ਹੋਣ। ਇਹ ਬਾਅਦ ਦੇ ਵਿੱਚ ਮਿਸਕੋਟ ਕੀਤਾ ਗਿਆ, ਉਹਨਾਂ ਨੂੰ ਮਿਸਰਿਪਰੈਜ਼ੈਂਟ ਕੀਤਾ ਗਿਆ। ਬਾਬਾ ਬੰਦਾ ਸਿੰਘ ਜੀ ਨੇ ਤਾਂ ਤੁਸੀਂ ਦੇਖੋ ਜਿਸ ਵੇਲੇ ਉਹਨਾਂ ਦੇ ਵਿੱਚ ਸਿੱਕੇ ਵੀ ਚਲਾਇਆ, ਪਹਿਲਾ ਸਿੱਖ ਕੁਆਇਨ ਜਿਹੜਾ ਉਹ ਬਾਬਾ ਬੰਦਾ ਸਿੰਘ ਬਹਾਦਰ ਨੇ ਚਲਾਇਆ।
ਸਹੀ ਗੱਲ ਹੈ।
ਉਹ ਵੀ ਗੁਰੂ ਨਾਨਕ ਔਰ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੇ ਹੋਇਆ, ਆਪਣੇ ਨਾਂ ਦਾ ਨਹੀਂ ਉਹਨੇ ਚਲਾਇਆ। ਉਹਨੇ ਜਿਹੜੀ ਸੀਲ ਵੀ ਚਲਾਈ ਉਹ ਵੀ ਆਪਣੇ ਨਾਂ ਤੇ ਨਹੀਂ ਚਲਾਈ, ਗੁਰੂ ਸਾਹਿਬ ਦੇ ਨਾਂ ਤੇ ਸੀਲ ਆਪਣੀ ਚਲਾਈ। ਔਰ ਜਿਹੜੇ ਉਹਨਾਂ ਦੇ ਕਥਨ ਵੀ ਸੀ, ਜਿੱਦਾਂ ਆਮ ਉਹਨੀ ਇੱਕ ਤਾਂ ਉਹਨਾਂ ਦਾ ਆਉਂਦਾ, ਮੈਂ ਹਾਂ ਉਸੀ ਪੁਰਖ ਕਾ ਦਾਸਾ, ਕਿਉਂ ਜਿਸ ਖਾਲਸਾ ਪ੍ਰਕਾਸ਼ਾ, ਔਰ ਸਭ ਦੋਖੀਆਂ ਕੋ ਮਾਰ ਮੁਕਾਊਂ ਤਭੀ ਸਤਿਗੁਰ ਕਾ ਬੰਦਾ ਕਹਿਲਾਊਂ। ਮਤਲਬ ਉਹ ਕਿਤੇ ਕਿਸੇ ਵੀ ਇੱਕ ਵੀ ਸ਼ਬਦ ਸਾਨੂੰ ਇਹੋ ਜਿਹਾ ਨਹੀਂ ਮਿਲਦਾ ਹੈ ਜਿੱਥੇ ਬਾਬਾ ਬੰਦਾ ਸਿੰਘ ਨੇ ਉਲੰਘਣਾ ਕੀਤੀ ਹੋਵੇ। ਸੋ ਈਵਨ ਡੈਥ ਵੇਲੇ ਵੀ ਉਹ ਕਹਿੰਦੇ, ਉਹੀ ਕਹਿੰਦੇ ਸੀ ਵੀ ਮੇਰੇ ਜੋ ਗੁਰੂ ਨੂੰ, ਮੇਰੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਜੋ ਮਨਜ਼ੂਰ ਆ ਉਹੀ ਕੁਝ ਹੋ ਰਿਹਾ।
ਆਮ ਤੌਰ ਤੇ ਜੀ ਜਦੋਂ ਫੌਜਾਂ ਲੜਦੀਆਂ ਨੇ, ਉਸ ਤੋਂ ਬਾਅਦ ਜਿਹੜਾ ਹਾਰ ਜਾਂਦਾ ਜਾਂ ਜਿੱਤ ਜਾਂਦਾ, ਕਈ ਦਫਾ ਗ੍ਰਿਫਤਾਰੀਆਂ ਹੁੰਦੀਆਂ ਨੇ। ਉਸ ਜ਼ਮਾਨੇ ਦੇ ਵਿੱਚ ਵੀ ਹਾਰੇ ਹੋਏ ਜਰਨੈਲ ਨੂੰ ਹੱਥ ਕੜੀਆਂ ਜਾਂ ਬੇੜੀਆਂ ਲਾ ਕੇ ਲੈ ਕੇ ਜਾਇਆ ਜਾਂਦਾ ਸੀ। ਇਹ ਕੀ ਵਜ੍ਹਾ ਹੋਈ ਕਿ ਬਾਬਾ ਬੰਦਾ ਬਹਾਦਰ ਨੂੰ ਪਿੰਜਰੇ 'ਚ ਪਾ ਕੇ ਹਾਥੀ ਤੇ ਲੈ ਕੇ ਗਏ?
ਹਾਂ ਥਿੰਦ ਸਾਹਿਬ, ਜਿਸ ਵੇਲੇ ਬਾਬਾ ਬੰਦਾ ਸਿੰਘ ਜੀ ਜਿਹੜੀ ਆਖਰੀ ਲੜਾਈ ਹੈ, ਗੁਰਦਾਸ ਨੰਗਲ ਦੀ ਲੜਾਈ ਦੀ ਗੱਲ ਤੁਸੀਂ ਕਰ ਰਹੇ ਆ, ਉਹਦੇ ਵਿੱਚ ਜਿਸ ਵੇਲੇ ਇਹ ਉਹ ਲੜਾਈ ਹਾਰ ਜਾਂਦੇ ਆ ਜੀ, ਉਸ ਲੜਾਈ ਹਾਰਨ ਤੋਂ ਬਾਅਦ ਕਿ ਉਹ ਇੱਕ ਉਹਦੇ ਵਿੱਚ ਘਿਰ ਜਾਂਦੇ ਆ, ਇਹ ਥੋੜ੍ਹੇ ਜਿਹੇ ਬੰਦੇ ਉਹ ਘਿਰ ਜਾਂਦੇ ਆ ਔਰ ਬੜੀ ਲੰਮੀ ਨਹੀਂ ਲੜਾਈ ਕੀਤੀ। ਉਸ ਲੜਾਈ ਦੇ ਵਿੱਚ ਇੱਥੇ ਤੱਕ ਹੋਇਆ ਜੀ ਭਈ ਉਹ ਦਰਖਤ ਦੇ ਪੱਤੇ ਵੀ ਖਾਧੇ ਔਰ ਉਹ ਜਿਹੜੀਆਂ ਦਰਖਤਾਂ ਦੀਆਂ ਛਿੱਲੜਾਂ ਵੀ ਉਹ ਵੀ ਨਹੀਂ ਪੀਹ ਪੀਹ ਕੇ ਖਾਧੀਆਂ ਗਈਆਂ, ਪਰ ਇਵੈਂਚੁਅਲੀ ਉਹਨੇ ਘੇਰਾ ਇੰਨਾ ਟਾਈਟ ਕਰ ਦਿੱਤਾ ਵੀ ਇਹਨਾਂ ਨੂੰ ਉੱਥੋਂ ਨਿਕਲਣ ਨਹੀਂ ਦਿੱਤਾ। ਉਹ ਫਿਰ ਬਾਬਾ ਬੰਦਾ ਸਿੰਘ ਨੂੰ ਉੱਥੇ ਉਹਨੂੰ ਗ੍ਰਿਫਤਾਰ ਕਰ ਲਿਆ। ਬਾਬਾ ਬੰਦਾ ਸਿੰਘ ਜੀ ਦੇ ਬਾਰੇ ਇਹ ਗੱਲ ਸੀ ਵੀ ਇਹਨਾਂ ਦੇ ਵਿੱਚ ਕੋਈ ਗੈਬੀ ਸ਼ਕਤੀ ਹੈ। ਆਮ ਲੋਕਾਂ ਦੇ ਵਿੱਚ ਔਰ ਖਾਸ ਤੌਰ ਤੇ ਮੁਗਲਾਂ ਦੇ ਵਿੱਚ ਇਹ ਧਾਰਨਾ ਸੀ ਵੀ ਇਹ ਤਾਂ ਉੜ ਜਾਂਦੇ ਆ, ਇਹ ਤਾਂ ਬੰਦੇ ਤੋਂ ਕੁਛ ਦਾ ਕੁਛ ਬਣ ਜਾਂਦੇ ਆ। ਔਰ ਉਹਨਾਂ ਦੇ ਬੇੜੀਆਂ ਪਾ ਕੇ, ਕੜੀਆਂ ਲਾ ਕੇ ਔਰ ਪਿੰਜਰੇ ਦੇ ਵਿੱਚ ਬੰਦ ਕਰਕੇ ਬਾਹਰ 6-7 ਪਹਿਰੇਦਾਰ ਤਲਵਾਰਾਂ ਦੇ ਨਾਲ ਖੜ੍ਹੇ ਕੀਤੇ ਹੋਏ ਵੀ ਕਿੱਥੇ ਨਿਕਲ ਨਾ ਜਾਣ, ਕਿਉਂਕਿ ਉਹਨਾਂ ਦਾ ਤਹਲਕਾ ਇੰਨਾ ਮੱਚ ਚੁੱਕਾ ਸੀ ਪੰਜਾਬ ਦੇ ਵਿੱਚ। ਸਮਝੋ 1708 ਤੋਂ ਲੈ ਕੇ 1716, 8 ਸਾਲਾਂ ਦੇ ਵਿੱਚ ਜੋ ਪੰਜਾਬ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੇ ਇੱਕ ਜ਼ੁਲਮ ਦੇ ਖਿਲਾਫ ਲੜਾਈ ਦਿੱਤੀ, ਉਹਦਾ ਸਦਕਾ ਲੋਕਾਂ ਦੇ ਵਿੱਚ ਆਹ ਗੱਲ ਬਣ ਗਈ ਸੀ। ਸੋ ਉਹਨੇ ਉਹਨੂੰ ਪਿੰਜਰੇ ਦੇ ਵਿੱਚ ਬੰਦ ਕਰਕੇ ਊਟਾਂ ਦੇ ਉੱਤੇ ਲੱਦ ਕੇ ਫਿਰ ਉੱਥੇ ਦਿੱਲੀ ਵੱਲ ਨੂੰ ਇਹ ਕਾਫਲਾ ਲਗਾਇਆ ਉਹਨਾਂ ਨੇ।
ਜਿੱਥੇ ਸਾਹਿਬ ਬਾਬਾ ਬੰਦਾ ਬਹਾਦਰ ਨੇ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਕੇ ਸਾਹਿਬਜ਼ਾਦਿਆਂ ਦੀ ਮੌਤ ਦਾ ਬਦਲਾ ਲਿਆ ਔਰ ਉਸ ਜ਼ੁਲਮ ਦਾ ਟਾਕਰਾ ਕੀਤਾ, ਸਬਕ ਸਿਖਾਇਆ, ਇੱਥੇ ਬਹੁਤ ਸਾਰੇ ਲੋਕਾਂ ਦੇ ਕਾਲਜੇ ਠੰਡ ਪਈ ਹੈ ਜੀ ਕਿ ਬਦਲਾ ਲੈ ਲਿਆ ਗਿਆ। ਇਸ ਤੋਂ ਇਲਾਵਾ ਵੀ ਬਾਬਾ ਬੰਦਾ ਬਹਾਦਰ ਦੀ ਸਿੱਖ ਇਤਿਹਾਸ 'ਚ ਕੋਈ ਥਾਂ ਬਣੀ ਹੈ, ਇਸ ਦੀ ਕੋਈ ਕੰਟਰੀਬਿਊਸ਼ਨ ਹੈ?
ਥਿੰਦ ਸਾਹਿਬ, ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਜੋ ਪੰਜਾਬ ਦੇ ਇਤਿਹਾਸ ਨੂੰ ਕੰਟਰੀਬਿਊਸ਼ਨ ਆ, ਉਹ ਤੋਂ ਅੱਖਾਂ ਨਹੀਂ ਮੀਟੀਆਂ ਜਾ ਸਕਦੀਆਂ। ਬਾਬਾ ਬੰਦਾ ਸਿੰਘ ਬਹਾਦਰ ਕੋਈ ਲੁਟੇਰੇ ਜਾਂ ਇੱਦਾਂ ਦਾ ਜ਼ਾਲਮ ਨਹੀਂ ਸੀ। ਹੈ ਬਾਬਾ ਬੰਦਾ ਸਿੰਘ ਜੀ ਜਿਹੜੇ ਪਹਿਲੇ ਸਿੱਖ ਸੀਗੇ ਜਿਨੀ ਪੰਜਾਬ ਦੇ ਵਿੱਚ ਸਿੱਖ ਰਾਜ ਕਾਇਮ ਕਰਨ ਦਾ ਸੋਚਿਆ। Banda was the first among the Sikhs who thought of establishing a political Raj. Guru Sahib ji ਦੀਆਂ ਜਿੰਨੀਆਂ ਲੜਾਈਆਂ ਸੀਗੀਆਂ, ਉਹ ਡਿਫੈਂਸਿਵ ਲੜਾਈਆਂ ਸੀ। ਗੁਰੂ ਸਾਹਿਬ ਜੀ ਦੀਆਂ ਜਿਹੜੀਆਂ ਲੜਾਈਆਂ ਸੀ, ਉਹ ਰਾਜ ਸੱਤਾ ਹਾਸਲ ਕਰਨ ਲਈ ਨਹੀਂ ਸੀਗੀਆਂ, ਉਹ ਰਾਜ ਕਰਨ ਲਈ ਨਹੀਂ ਸੀ। ਉਹ ਤਾਂ ਸਿੱਖ ਸਿਰਫ ਇੱਕ ਸਨਮਾਨਪੂਰਵਕ ਤੇ ਧਾਰਮਿਕ ਜ਼ਿੰਦਗੀ ਬਸਰ ਕਰਨ ਦੇ ਲਈ ਆਪਣੀਆਂ ਲੜਾਈਆਂ ਲੜਦੇ ਸੀ ਔਰ ਉਹਨਾਂ ਕਿਉਂਕਿ ਉਹ ਰਹਿਣ ਨਹੀਂ ਸੀ ਦਿੰਦੇ ਉਹ ਜਿਹੜੇ ਜ਼ਾਲਮ ਸ਼ਾਸਕ ਸੀ ਉਸ ਵੇਲੇ। ਗੁਰੂ ਸਾਹਿਬ ਦੇ ਮਨ ਦੇ ਵਿੱਚ ਕੋਈ ਰਾਜ ਕਾਇਮ ਕਰਨ ਦੀ ਗੱਲ ਨਹੀਂ ਸੀ। ਜਿਹੜੀਆਂ ਬੰਦੇ ਦੀਆਂ ਲੜਾਈਆਂ ਸੀ, ਉਹ ਰਾਜ ਕਾਇਮ ਕਰਨ ਦੇ ਲਈ ਸੀ। ਇਹ ਚੀਜ਼ ਹੈ, ਬੰਦਾ ਪਹਿਲਾ ਇਨਸਾਨ ਸਿੱਖਾਂ 'ਚ ਸੀਗਾ ਜਿਹਨੇ ਰਾਜ ਕਾਇਮ ਕਰਨ ਦੀ ਸੋਚੀ। ਹੁਣ ਤੁਸੀਂ ਦੇਖੋ, ਜਿਸ ਵੇਲੇ ਸਰਹੰਦ ਦੀ ਲੜਾਈ ਹੋਈ ਜਾਂ ਮੁਖਲਸਪੁਰ, ਇਹ ਜਿੱਤਣ ਤੋਂ ਬਾਅਦ ਬੰਦਾ ਇੱਕ ਧਾੜਵੀਆਂ ਦੀ ਤਰ੍ਹਾਂ ਇਹਨੂੰ ਛੱਡ ਕੇ ਨਹੀਂ ਗਿਆ। ਬੰਦੇ ਨੇ ਗਵਰਨਰ ਥਾਪੇ ਉੱਥੇ ਆਪਣੇ। ਬੰਦਾ ਜਿਸ ਜਗ੍ਹਾ ਜਾਂਦਾ ਸੀ, ਆਪਣੇ ਬਾਜ ਸਿੰਘ ਨੂੰ, ਅਲੀ ਸਿੰਘ ਨੂੰ, ਰਾਮ ਸਿੰਘ ਨੂੰ, ਉਹਨਾਂ ਜਗ੍ਹਾ ਦੇ ਉੱਤੇ ਗਵਰਨਰ ਬਣਾਏ, ਗਵਰਨਰਾਂ ਦੇ ਹੇਠਾਂ ਹੋਰ ਅਹਿਲਕਾਰ ਬਣਾਏ, ਅਹਿਲਕਾਰ ਬਣਾ ਕੇ ਔਰ ਉਸ ਜਗ੍ਹਾ ਦੇ ਵਿੱਚ ਆਪਣਾ ਕੁਆਇਨ ਸਿੱਕਾ ਚਾਲੂ ਕੀਤਾ, ਮੋਹਰ ਆਪਣੀ ਬਣਾਈ। ਇੱਕ ਸ਼ਾਸਕ ਦੇ ਤੌਰ ਤੇ ਪੰਜਾਬ ਦੇ ਉੱਤੇ ਰਾਜ ਕਰਨ ਦਾ ਉਹਨੇ ਸੋਚਿਆ। ਸੋ ਬੰਦਾ ਬਹਾਦਰ ਜਿਹੜੇ ਸੀ, ਇੱਕ ਤਾਂ ਨੰਬਰ 1 ਆ ਤੇ ਬੰਦੇ ਬਹਾਦਰ ਨੇ ਸਿੱਖ ਰਾਜ ਦੀ ਨੀਂਹ ਪੰਜਾਬ ਦੇ ਵਿੱਚ ਰੱਖੀ। ਉਹ ਪਹਿਲਾ ਆਦਮੀ ਸੀ ਜਿਹਨ ਪੰਜਾਬ ਦੇ ਜਿਹੜੇ ਜ਼ੁਲਮ ਨਾਲ ਦਬਾਏ ਲੋਕ ਸੇ, ਉਹਨਾਂ ਨੂੰ ਦੱਸਿਆ ਕਿ ਤੁਸੀਂ ਜਿਹੜਾ ਹੈਗਾ ਪੰਜਾਬ ਦੇ ਵਿੱਚ ਰਾਜ ਕਰ ਸਕਦੇ। ਸੋ ਪਹਿਲੀ ਜਿਹੜੀ ਬੰਦੇ ਬਹਾਦਰ ਦੀ ਕੰਟਰੀਬਿਊਸ਼ਨ ਹੈ ਪੰਜਾਬ ਨੂੰ, ਉਹ ਆ ਕਿ ਸਿੱਖ ਰਾਜ ਦੀ ਨੀਂਹ ਰੱਖੀ ਬੰਦਾ ਬਹਾਦਰ। ਔਰ ਇਹ ਤੋਂ ਅੱਗੇ ਚੱਲਦੇ ਹੋਏ ਹੋਰ ਇਹਦੇ ਵਿੱਚ ਅਗਲੀ ਵੱਡੀ ਕੰਟਰੀਬਿਊਸ਼ਨ ਜਿਹੜੀ ਬੰਦਾ ਸਿੰਘ ਬਹਾਦਰ ਦੀ ਹੈਗੀ ਆ, ਉਹ ਇਹ ਆ ਵੀ ਜਿਹੜਾ ਗੁਰੂ ਸਾਹਿਬ ਦਾ ਕਨਸੈਪਟ ਸੀ, ਭੂਪ ਗਰੀਬਨ ਕੋ ਕਹਿਲਾਊਂ, ਰਾਜਨ ਕੋ ਮੈਂ ਰੰਕ ਬਣਾਊਂ, ਉਸੇ ਹਿਸਾਬ ਦੇ ਨਾਲ ਉਹ ਚੱਲਿਆ। ਜਿਹੜੀ ਭੂਪ ਗਰੀਬਨ ਕੋ ਕਹਿਲਾਊਂ, ਜਿਹੜੇ ਉਸ ਸਮੇਂ ਦੇ ਹੇਠਾਂ ਦਬਿਓ ਕੁਚਲੇ ਗਰੀਬ ਲੋਕ ਸੇ, ਉਹਨਾਂ ਨੂੰ ਉੱਪਰ ਉਹਨੇ ਚੱਕਿਆ ਔਰ ਉਹਨਾਂ ਨੂੰ ਰਾਜਾ ਸ਼੍ਰੇਣੀ ਦੇ ਵਿੱਚ ਉਹਨੇ ਲਿਆਂਦਾ। ਉਹਨੇ ਪਹਿਲੀ ਵਾਰ ਪੰਜਾਬ ਦੇ ਵਿੱਚ ਇਹ ਦੇਖਿਆ ਵੀ ਅਸੀਂ ਵੀ ਰਾਜ ਕਰ ਸਕਦੇ ਹਾਂ। ਜਿਹੜੇ ਕਦੇ ਸੋਚ ਵੀ ਨਾ ਸੀ ਸਕਦੇ, ਉਹਨੇ ਇਹ ਸੋਚਿਆ ਵੀ ਅਸੀਂ ਵੀ ਰਾਜ ਕਰ ਸਕਦੇ ਹਾਂ।
ਔਰ ਉਹ ਪੰਜਾਬ ਦੀ ਜਿਹੜੀ ਕਿਸਾਨੀ ਔਰ ਜਿਹੜੀ ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀ ਜਿਹੜਾ ਪੰਜਾਬ ਦਾ ਜਿਹੜਾ ਜੱਟ ਸੀ, ਉਸ ਵੇਲੇ ਉਹਨੂੰ ਇੱਕ ਉਹਦਾ ਜਿਹੜਾ ਸੀਗਾ ਇੱਕ ਇਮੇਜੀਨੇਸ਼ਨ ਉਹਨੂੰ ਦਿੱਤਾ ਕਿ ਤੂੰ ਰਾਜ ਕਰ ਸਕਦਾ, ਔਰ ਉਹ ਹੇਠੋਂ ਗਰੀਬ ਨੂੰ ਚੁੱਕ ਕੇ ਉੱਪਰ ਲਿਆਂਦਾ। ਇਹ ਵੱਡੀ ਕੰਟਰੀਬਿਊਸ਼ਨ ਹੈਗੀ ਆ ਵੀ ਬੰਦੇ ਬਹਾਦਰ ਤੋਂ ਬਾਅਦ ਜਿਹੜੀ ਸਿੱਖ ਲੀਡਰਸ਼ਿਪ ਸੀ, ਉਹ ਜਿਹੜੀ ਸੀ ਖੱਤਰੀ ਮਹਾਜਨਾਂ ਦੇ ਹੱਥਾਂ ਚੋਂ ਨਿਕਲ ਕੇ ਕਿਸਾਨੀ ਦੇ ਹੱਥ ਵਿੱਚ ਆ ਗਈ, ਕਿਉਂਕਿ ਯੋਧਿਆਂ ਦੀ ਲੀਡਰਸ਼ਿਪ ਦੀ ਲੋੜ ਸੀ ਉਸ ਵੇਲੇ। ਪਹਿਲੇ ਯੋਧਿਆਂ ਦੀ ਲੀਡਰਸ਼ਿਪ ਦੀ ਉਨੀ ਲੋੜ ਨਹੀਂ ਸੀ। ਜਦ ਯੋਧਿਆਂ ਦੀ ਲੀਡਰਸ਼ਿਪ ਦੀ ਲੋੜ ਆਈ ਤਾਂ ਹੇਠੋਂ ਜਿਹੜੀ ਕਿਸਾਨ ਲੀਡਰਸ਼ਿਪ ਆ ਉਹ ਅੱਗੇ ਆ ਗਈ। ਸੋ ਉਸ ਵੇਲੇ ਤੋਂ ਫਿਰ ਹੌਲੀ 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 ਜਿਹੜੀ ਸਿੱਖ ਲੀਡਰਸ਼ਿਪ ਸੀ ਉਹ ਕਿਸਾਨਾਂ ਦੇ, ਜੱਟਾਂ ਦੇ ਹੱਥ ਵਿੱਚ ਆਉਂਦੀ ਗਈ, ਕਿਉਂਕਿ ਉਹ ਐਜ਼ ਏ ਫਾਈਟਰ ਬੈਟਰ ਸੀ ਮਹਾਜਨਾਂ ਨਾਲੋਂ, ਕਿਉਂਕਿ ਉਹ ਕਿੱਤੇ ਦੇ ਤੌਰ ਤੇ ਸਟਰੋਂਗ ਸੀ, ਤਕੜੇ ਸੀਗੇ। ਔਰ ਇਹਦੇ ਨਾਲ ਹੀ ਅਸੀਂ ਇਹ ਦੇਖਦੇ ਹਾਂ ਜਿਹੜੀ ਅਗਲੀ ਵੱਡੀ ਕੰਟਰੀਬਿਊਸ਼ਨ ਆ, ਉਹ ਮੈਂ ਸਮਝਦਾ ਵੀ ਬੰਦਾ ਬਹਾਦਰ ਦੀ ਸਿੱਖ ਇਤਿਹਾਸ ਵਿੱਚ ਨਹੀਂ, ਭਾਰਤ ਦੇ ਇਤਿਹਾਸ 'ਚ ਨਹੀਂ ਹੈ, ਸ਼ਾਇਦ ਜੇ ਮੈਂ ਗਲਤ ਨਹੀਂ ਕਹਿ ਰਿਹਾ ਤਾਂ ਦੁਨੀਆ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਜਿਸ ਵੇਲੇ ਉਹਨੇ ਜਗੀਰਦਾਰੀ ਨੂੰ ਸੱਟ ਮਾਰੀ। ਬੰਦੇ ਬਹਾਦਰ ਨੇ ਜਿਹੜਾ ਜਗੀਰਦਾਰੀ ਸਿਸਟਮ ਸੀ ਉਹ ਸਾਰਾ ਹੀ ਤੋੜ ਦਿੱਤਾ। ਜਿਹੜੀ ਜ਼ਮੀਨ ਸੀ ਉਹ ਹਲਵਾਕ ਨੂੰ ਦੇ ਦਿੱਤੀ। ਉਸ ਵੇਲੇ ਜਿੰਨੇ ਵੱਡੇ ਜ਼ਗੀਰਦਾਰ ਸੀ ਉਹ ਖਤਮ ਕਰਕੇ ਜਿਹੜੇ ਬੰਦੇ ਉਸ ਵੇਲੇ ਜ਼ਮੀਨ ਨੂੰ ਵਾਹੁੰਦੇ ਸੀ ਉਹਨਾਂ ਦੇ ਨਾਂ ਜ਼ਮੀਨਾਂ ਟਰਾਂਸਫਰ ਕਰ ਦਿੱਤੀ। ਸੋ ਜਗੀਰਦਾਰੀ ਨਿਜ਼ਾਮ 1710 11 ਦੇ ਵਿੱਚ ਹੀ ਪੰਜਾਬ ਦੇ ਵਿੱਚ ਖਤਮ ਹੋ ਗਿਆ। ਹੁਣ ਤੁਸੀਂ ਦੇਖੋ ਵੀ ਜਿਹੜਾ ਇਲਾਕਾ ਬੰਦੇ ਬਹਾਦਰ ਦੇ ਅਸਰ ਦੇ ਹੇਠ ਆਇਆ, ਹਰਿਆਣੇ ਤੋਂ ਲੈ ਕੇ ਕੈਥਲ ਦਾ ਦੂਜਾ ਔਰ ਗੁਰਦਾਸਪੁਰ ਤੱਕ ਦਾ ਇਹ ਇਲਾਕਾ, ਇਹਦੇ ਵਿੱਚ ਵੱਡੀ ਜਗੀਰਦਾਰੀ ਹੈ ਨਹੀਂ। 1947 ਦੇ ਵਿੱਚ ਇਹਦੇ ਵਿੱਚ ਤਾਂ ਕੋਈ ਵੱਡੀ ਜਗੀਰਦਾਰੀ ਹੈ ਨਹੀਂ ਸੀ। ਬਾਕੀ ਹਿੰਦੁਸਤਾਨ ਦੇ ਵਿੱਚ ਜਗੀਰਦਾਰੀ ਪੂਰੇ ਜੋਬਨ ਤੇ ਸੀ, ਪੂਰੀ ਜਗੀਰਦਾਰੀ ਹੋ ਰਹੀ। ਬੰਦੇ ਬਹਾਦਰ ਨੇ ਉਸ ਵੇਲੇ ਜਗੀਰਦਾਰੀ ਨਿਜ਼ਾਮ ਨੂੰ ਖਤਮ ਕਰ ਦਿੱਤਾ। ਔਰ ਜਿਸ ਵੇਲੇ ਮੁਲਕ ਆਜ਼ਾਦ ਹੋਇਆ ਤਾਂ ਪੰਜਾਬ ਤੇ ਜਗੀਰਦਾਰੀ ਹੈ ਨਹੀਂ ਸੀ। ਜੇ ਜਗੀਰਦਾਰੀ ਥੋੜ੍ਹੀ ਬਹੁਤ ਸੀਗੀ ਤਾਂ ਉਹ ਤਾਂ ਬਾਅਦ ਦੇ ਵਿੱਚ ਜਾਂ ਕੁਝ ਅੰਗਰੇਜ਼ਾਂ ਨੇ ਜਗੀਰਾਂ ਦਿੱਤੀਆਂ ਜਾਂ ਥੋੜ੍ਹੀਆਂ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦੇ ਵਿੱਚ ਜਗੀਰਾਂ ਦਿੱਤੀਆਂ ਗਈਆਂ। ਪਰ ਬੰਦੇ ਬਹਾਦਰ ਨੇ ਪੰਜਾਬ ਦੇ ਵਿੱਚ ਉਸ ਵੇਲੇ ਜਗੀਰਦਾਰੀ ਦਾ ਬਿਲਕੁਲ ਖਾਤਮਾ ਕਰ ਦਿੱਤਾ। ਤਾਂ ਹੀ ਅਸੀਂ ਦੇਖਦੇ ਹਾਂ ਵੀ ਚਾਹੇ ਦੁਆਬਾ ਆ ਚਾਹੇ ਮਾਲਵਾ ਆ, ਇਹਦੇ ਵਿੱਚ 10-10 ਹਜ਼ਾਰ ਏਕੜ ਵਾਲੇ ਜਗੀਰਦਾਰ ਹੈ ਨਹੀਂ, ਕਿਉਂਕਿ ਉਸੇ ਵੇਲੇ ਖਤਮ ਕਰ ਦਿੱਤੇ ਸੀ। ਸੋ ਬੰਦੇ ਬਹਾਦਰ ਦੀ ਵੱਡੀ ਕੰਟਰੀਬਿਊਸ਼ਨ ਇਹ ਆ ਕਿ ਉਹਨੇ ਜਗੀਰਦਾਰੀ ਨਿਜ਼ਾਮ ਨੂੰ ਖਤਮ ਕਰਕੇ ਇੱਥੇ ਜ਼ਮੀਨ ਜਿਹੜੀ ਆ ਹਲਵਾਹਕ ਨੂੰ ਦਿੱਤੀ। ਸੋ ਉਹ ਕਮਿਊਨਿਟੀ ਜਿਹੜੀ ਜੱਟ ਕਮਿਊਨਿਟੀ ਪਹਿਲਾਂ ਗਿਣੀ ਜਾਂਦੀ ਹੁੰਦੀ ਸੀ ਵੀ ਬਹੁਤ ਹੇਠਾਂ ਆ, ਉਹ ਜ਼ਮੀਨਾਂ ਦੇ ਮਾਲਕ ਬਣ ਗਏ ਔਰ ਉਹ ਤੋਂ ਮਾਲਕਾਂ ਤੋਂ ਸਰਦਾਰ ਬਣ ਗਏ ਔਰ ਉਹਦੇ ਤੋਂ ਪੰਜਾਬ ਦੇ ਰੂਲਰ ਬਣ ਗਏ। ਸੋ ਗੁਰੂ ਸਾਹਿਬ ਦਾ ਉਹ ਕਨਸੈਪਟ ਜਿਹੜਾ ਭੂਪ ਗਰੀਬਨ ਕੋ ਕਹਿਲਾਊਂ, ਉਹ ਗਰੀਬਨ ਨੂੰ ਚੱਕ ਕੇ ਉੱਪਰ ਲੈ ਆਂਦਾ। ਹੁਣ ਅੱਜ ਤੱਕ ਜਿਹੜਾ ਹੈਗਾ ਪੰਜਾਬ ਦੇ ਇਤਿਹਾਸ ਵਿੱਚ ਜੱਟ ਕਮਿਊਨਿਟੀ ਦਾ ਖਾਸ ਰੋਲ ਹੈ। ਇਹ ਤੋਂ ਪਹਿਲਾਂ ਨਹੀਂ ਸੀ। ਇਹ ਤੋਂ ਪਹਿਲਾਂ ਜਿਹੜਾ ਉਹ ਕਿਸਾਨ ਵੀ ਦਬੀ ਕੁਚਲੀ ਜਮਾਤ ਦੇ ਵਿੱਚ ਹੀ ਗਿਣਿਆ ਜਾਂਦਾ ਸੀ, ਉਹ ਸਰਦਾਰਾਂ ਵਿੱਚ ਨਹੀਂ ਸੀ ਆਉਂਦਾ। ਸੋ ਬੰਦੇ ਨੇ ਸਿੱਖ ਲੀਡਰਸ਼ਿਪ ਨੂੰ ਚੇਂਜ ਕਰ ਦਿੱਤਾ, ਜਿਹੜੀ ਕਿ ਉਸ ਵੇਲੇ ਉਸ ਕਲਾਸ ਚੋਂ ਨਿਕਲ ਕੇ ਹੇਠਲੀ ਕਲਾਸ ਦੇ ਹੱਥ ਦੇ ਵਿੱਚ ਆ ਗਈ। ਸੋ ਇਹ ਇੱਕ ਅਗਲੀ ਵੱਡੀ ਕੰਟਰੀਬਿਊਸ਼ਨ ਜਿਹੜੀ ਆ ਬੰਦੇ ਬਹਾਦਰ ਦੀ ਮੈਂ ਸਮਝਦਾ ਹੈਗੀ।
ਬਾਬਾ ਬੰਦਾ ਬਹਾਦਰ ਦੀ ਮੌਤ ਤੋਂ ਬਾਅਦ ਜੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਸ਼ੁਰੂ ਹੋਣ ਤੋਂ ਪਹਿਲਾਂ ਜਾਂ ਹੋਣ ਤੱਕ ਇੱਕ ਖਾਸ ਵਕਫਾ ਪੈ ਗਿਆ, ਜਿਸ ਨੂੰ ਮੇਰਾ ਖਿਆਲ ਹੈ ਇਤਿਹਾਸਕਾਰ ਡਾਰਕ ਏਜ ਦਾ ਨਾਮ ਦਿੰਦੇ ਜੀ। ਉਸ ਦੇ ਵਿੱਚ ਬਰੀਫ ਦੱਸ ਸਕਦੇ ਹੋ ਕਿ ਕੀ ਕੁਛ ਹੋਇਆ ਜੀ?
ਥਿੰਦ ਸਾਹਿਬ, ਵੈਸੇ ਮੈਂ ਚਾਹੂੰਗਾ ਕਿ ਉਹ ਇੱਕ ਲੰਬਾ ਪੀਰੀਅਡ ਹੈ। ਜਿਵੇਂ ਬਾਬਾ ਬੰਦਾ ਬਹਾਦਰ ਦੀ ਡੈਥ ਜਿਹੜੀ ਹੋਈ ਉਹ 1716 ਵਿੱਚ ਹੋਈ ਹੈ ਤੇ ਟੋਟਲ ਪੰਜਾਬ ਦੇ ਉੱਤੇ ਕਬਜ਼ਾ ਸਿੱਖ ਮਿਸਲਾਂ ਦਾ ਤਕਰੀਬਨ 1766 67 ਦੇ ਵਿੱਚ ਹੋ ਗਿਆ ਸੀ, ਕੋਈ 50 ਸਾਲ ਤੋਂ ਬਾਅਦ। ਔਰ ਉਹ ਜਿਹੜਾ ਕਬਜ਼ਾ ਹੋਇਆ ਸੀ ਉਹ ਕੋਈ 50 ਸਾਲ ਦੀ ਜਿਹੜੀ ਬੜੀ ਸਟਰਗਲ ਆ। ਇਹ ਹੁਣ ਆਪਾਂ ਇੰਨੇ ਵਿੱਚ ਤਾਂ ਨਹੀਂ ਇਹ ਕਰ ਸਕਦੇ ਕਿਉਂਕਿ ਅਹਿਮਦ ਸ਼ਾਹ ਅਬਦਾਲੀ ਦੇ ਹਮਲੇ ਵੀ ਆਉਂਦੇ ਆ, ਨਾਦਰ ਸ਼ਾਹ ਦਾ ਲੰਬਾ ਪੀਰੀਅਡ ਆ। ਵੈਸੇ ਇਹ ਇੱਕ ਉਹ ਪੀਰੀਅਡ ਮੈਂ ਤੁਹਾਡੇ ਨਾਲ ਹੈਗਾ ਵੀ ਇਸ ਪੀਰੀਅਡ ਬਾਰੇ ਵੀ ਬਹੁਤ ਘੱਟ ਜਾਣਕਾਰੀ ਹੈ ਸਾਨੂੰ। ਗੁਰੂ ਸਾਹਿਬ ਦੇ ਪੀਰੀਅਡ ਬਾਰੇ ਵੀ ਜਾਣਕਾਰੀ ਕਾਫੀ ਹੈਗੀ ਆ, ਰਣਜੀਤ ਸਿੰਘ ਦੇ ਪੀਰੀਅਡ ਬਾਰੇ ਵੀ ਜਾਣਕਾਰੀ ਹੈਗੀ ਆ, ਪਰ ਇਸ ਪੀਰੀਅਡ ਬਾਰੇ ਜਾਣਕਾਰੀ ਘੱਟ ਆ ਤੇ ਉਹ ਮੁਨਾਸਬ ਤਾਂ ਹੋਊਗਾ ਵੀ ਕਿਸੇ ਹੋਰ ਸਮੇਂ ਕਰ ਲਿਆ ਜਾਵੇ। ਇੱਕ ਗੱਲ ਮੈਂ ਇੱਥੇ ਜ਼ਰੂਰ ਕਹਿਣੀ ਚਾਹੁੰਦਾ ਬਾਬਾ ਬੰਦਾ ਸਿੰਘ ਬਹਾਦਰ ਬਾਰੇ, ਕਿਉਂਕਿ ਮੈਨੂੰ ਇੱਦਾਂ ਲੱਗਦਾ ਵੀ ਬਾਬਾ ਬੰਦਾ ਸਿੰਘ ਬਹਾਦਰ ਨਾਲ ਇਤਿਹਾਸ ਦੇ ਵਿੱਚ ਬੇਇਨਸਾਫੀ ਬਹੁਤ ਹੁੰਦੀ ਰਹੀ ਹੈ। ਉਹਨਾਂ ਦਾ ਬਿਲਕੁਲ ਹੀ ਇਹ ਪੇਸ਼ ਕੀਤਾ ਗਿਆ ਹੈਗਾ ਵੀ ਇਹ ਮੁਸਲਮਾਨਾਂ ਦੇ ਖਿਲਾਫ ਲੜਦਾ ਸੀ, ਪਰ ਇੱਦਾਂ ਹੈ ਨਹੀਂ ਸੀ। ਉਹ ਬੰਦਾ ਬਹਾਦਰ ਵੀ ਗੁਰੂ ਸਾਹਿਬ ਦਾ ਮਾਨਸ ਕੀ ਜ਼ਾਤ ਸਭੇ ਏਕੇ ਪਹਿਚਾਨਣ ਵਾਲਾ ਹੀ ਸ਼ਿਸ਼ ਸੀਗਾ। ਔਰ ਜਿਸ ਵੇਲੇ ਤੁਹਾਨੂੰ ਪਤਾ ਬਾਬਾ ਬੰਦਾ ਬਹਾਦਰ ਆਇਆ, ਸਢੌਰੇ ਆਇਆ, ਉਹ ਸਢੌਰੇ ਆ ਕੇ ਪਹਿਲਾਂ ਉਹਨਾਂ ਬੰਦੇ ਨੂੰ ਪਨਿਸ਼ ਕੀਤਾ ਜਿਹਨੇ ਪੀਰ ਬੁੱਧੂ ਸ਼ਾਹ ਨੂੰ ਕਤਲ ਕੀਤਾ ਸੀ। ਹੁਣ ਪੀਰ ਬੁੱਧੂ ਸ਼ਾਹ ਤਾਂ ਮੁਸਲਮਾਨ ਸੀ ਨਾ, ਸੋ ਇੱਕ ਮੁਸਲਮਾਨ ਦੇ ਉੱਤੇ ਜਿਹੜਾ ਜ਼ੁਲਮ ਹੋਇਆ ਉਹਦੇ ਲਈ ਵੀ ਬੰਦੇ ਬਹਾਦਰ ਨੇ ਕੰਮ ਕੀਤਾ।
ਠੀਕ ਹੈ।
ਔਰ ਇਹ ਇਤਿਹਾਸ ਨੂੰ ਬਿਲਕੁਲ ਇੱਕ ਸਹੀ ਪਰਸਪੈਕਟਿਵ ਦੇ ਵਿੱਚ ਜਾਣਨ ਦੀ ਲੋੜ ਆ, ਕਿਉਂਕਿ ਜਿਹੜੇ ਪੰਜਾਬੀ ਰਾਜ ਦੀ ਨੀਂਹ ਆ ਉਹ ਇੱਥੋਂ ਹੀ ਰੱਖ ਹੋ ਗਈ ਸੀ। ਜਿਹੜਾ ਵੀ ਮੁਸਲਮਾਨ ਦੇ ਉੱਤੇ ਜ਼ੁਲਮ ਹੁੰਦਾ ਸੀ ਉਹ ਮੁਸਲਮਾਨ ਵੀ ਬੰਦੇ ਦੇ ਝੰਡੇ ਦੇ ਥੱਲੇ ਆਇਆ। ਸੋ ਇੱਥੇ ਰੌਲਾ ਮੁਸਲਮਾਨ ਜਾਂ ਹਿੰਦੂ ਸਿੱਖ ਦਾ ਰੌਲਾ ਨਹੀਂ ਹੈ, ਰੌਲਾ ਸਿਰਫ ਦੋ ਚੀਜ਼ਾਂ ਦਾ ਹੈ। ਉਸ ਵੇਲੇ ਪੰਜਾਬ ਨੂੰ ਗੁਰੂ ਸਾਹਿਬ ਦੀ ਸਿੱਖਿਆ ਨੇ ਦੋ ਜਗ੍ਹਾ 'ਚ ਵੰਡ ਦਿੱਤਾ, ਇੱਕ ਜ਼ੁਲਮ ਕਰਨ ਵਾਲਿਆਂ ਵਿੱਚ, ਇੱਕ ਜ਼ੁਲਮ ਸਹਿਣ ਵਾਲਿਆਂ ਵਿੱਚ। ਔਰ ਜ਼ੁਲਮ ਸਹਿਣ ਵਾਲੇ ਜਿਸ ਵੀ ਜਮਾਤ ਦੇ ਮਰਜ਼ੀ ਹੋਣ, ਉਹ ਸਾਰੇ ਫਿਰ ਸਿੱਖ ਮੂਵਮੈਂਟ ਦੇ ਵਿੱਚ ਆ ਕੇ ਇਕੱਠੇ ਹੋਏ, ਚਾਹੇ ਉਹ ਮੁਸਲਮਾਨ ਸੀ, ਚਾਹੇ ਹਿੰਦੂ ਸੀ, ਚਾਹੇ ਸਿੱਖ ਸੀ। ਸੋ ਇਹਨਾਂ ਦੋ ਸ਼੍ਰੇਣੀਆਂ ਦੇ ਵਿੱਚ ਵੰਡ ਹੋਣ ਦੇ ਨਾਲ ਇੱਥੋਂ ਸਿੱਖ ਇਤਿਹਾਸ ਚੱਲਿਆ। ਸੋ ਇਸ ਲਾਈਟ ਦੇ ਵਿੱਚ ਸਿੱਖ ਇਤਿਹਾਸ ਨੂੰ ਘੋਖਣ ਦੀ ਲੋੜ ਆ। ਮੁਸਲਮਾਨ, ਹਿੰਦੂ ਜਾਂ ਸਿੱਖ ਦੀ ਲੜਾਈ ਨਹੀਂ ਸੀ ਹੈ ਉਹ।
ਅਖੀਰ 'ਚ ਜੀ ਇਸ ਡਾਰਕ ਏਜ ਬਾਰੇ ਮੈਂ ਇੱਕ ਗੱਲ ਪੁੱਛਣਾ ਚਾਹਾਂਗਾ ਤੁਹਾਨੂੰ। ਅਹਿਮਦ ਸ਼ਾਹ ਅਬਦਾਲੀ ਦੇ ਹਮਲਿਆਂ ਨੇ ਕੀ ਹਿੰਦੂ, ਸਿੱਖ ਤੇ ਮੁਸਲਮਾਨਾਂ ਨੂੰ ਇੱਕ ਦੂਸਰੇ ਦੇ ਨਜ਼ਦੀਕ ਨਹੀਂ ਲੈ ਆਂਦਾ?
ਬਈ ਬਹੁਤ ਤੁਹਾਡਾ ਇਹ ਜਿਹੜੀ ਤੁਹਾਡਾ ਸਵਾਲ ਹੈ ਬਹੁਤ ਸਹੀ ਹੈ, ਕਿਉਂਕਿ ਅਹਿਮਦ ਸ਼ਾਹ ਅਬਦਾਲੀ ਜਿਸ ਵੇਲੇ ਆਉਂਦਾ ਸੀ, ਅਹਿਮਦ ਸ਼ਾਹ ਅਬਦਾਲੀ ਨੇ ਪੰਜਾਬ ਦੇ ਵਿੱਚ ਮੇਰਾ ਖਿਆਲ ਹੈ ਟੋਟਲ 8 ਹਮਲੇ ਕੀਤੇ। ਜਿਸ ਵੇਲੇ ਉਹ ਆ ਕੇ ਪੰਜਾਬ ਨੂੰ ਲੁੱਟਦਾ ਸੀ ਤੇ ਉਸ ਵੇਲੇ ਉਹ ਇੱਦਾਂ ਨਹੀਂ ਸੀ ਲੁੱਟਦਾ ਹੈ ਵੀ ਆਹ ਦੁਕਾਨ ਮੁਸਲਮਾਨ ਦੀ ਹੈ ਇਹ ਛੱਡ ਦਿਓ ਤਾਂ ਆਹ ਹਿੰਦੂ ਦੀ ਆ ਤਾਂ ਇਹ ਲੁੱਟ ਲਓ ਤਾਂ ਆਹ। ਜਦ ਉਹ ਫਸਲਾਂ ਤਬਾਹ ਕਰਦੀਆਂ ਸੀ ਉਹਦੀਆਂ ਫੌਜਾਂ, ਤਾਂ ਉਹ ਇੱਦਾਂ ਨਹੀਂ ਸੀ ਹੈ ਵੀ ਇਸ ਖੇਤ ਤੋਂ ਘੋੜਿਆਂ ਨੂੰ ਇੱਧਰ ਨੂੰ ਕਰ ਲਓ ਕਿਉਂਕਿ ਇਹ ਮੁਸਲਮਾਨ ਦਾ ਖੇਤ ਆ ਤਾਂ ਇਸ ਖੇਤ 'ਚ ਇੱਦਾਂ ਨਹੀਂ ਸੀ। ਉਹ ਜਾਂ ਲੁੱਟਦਾ ਸੀ ਜਾਂ ਫਸਲਾਂ ਤਬਾਹ ਕਰਦਾ ਸੀ, ਸਾਰਿਆਂ ਦੀਆਂ ਕਰਦਾ ਸੀ, ਕਿਉਂਕਿ ਫੌਜਾਂ ਸਾਰਿਆਂ ਨੂੰ ਤੰਗ ਕਰਦੀਆਂ ਸੀ। ਜਦ ਦੁਕਾਨਾਂ ਲੁੱਟਦਾ ਸੀ ਤਾਂ ਸਾਰਿਆਂ ਦੀਆਂ ਲੁੱਟਦਾ ਸੀ, ਵਿੱਚੇ ਮੁਸਲਮਾਨਾਂ ਦੀਆਂ, ਵਿੱਚੇ ਹਿੰਦੂਆਂ ਦੀਆਂ, ਵਿੱਚੇ ਜਿੰਨੀਆਂ ਸਿੱਖਾਂ ਦੀਆਂ ਹੁੰਦੀਆਂ ਸੀ। ਸੋ ਇਹਦਾ ਮੇਰਾ ਕਹਿਣ ਤੋਂ ਮਤਲਬ ਇਹ ਆ ਕਿ ਅਹਿਮਦ ਸ਼ਾਹ ਅਬਦਾਲੀ ਦੇ ਹਮਲਿਆਂ ਨੇ ਪੰਜਾਬੀ ਲੋਕਾਂ ਨੂੰ ਇਕੱਠੇ ਕੀਤਾ।
ਔਰ ਅਹਿਮਦ ਸ਼ਾਹ ਅਬਦਾਲੀ ਪੰਜਾਬ ਇੱਦਾਂ ਜਾਣਿਆ ਜਾਣ ਲੱਗ ਪਿਆ ਕਿ ਉਹ ਇੱਕ ਬਾਹਰਲਾ ਬੰਦਾ ਆ, ਇਹ ਸਾਰੇ ਪੰਜਾਬ ਦੇ ਬੰਦੇ, ਸਾਰੇ ਪੰਜਾਬ ਦੇ ਲੋਕ ਜਿਹੜੇ ਹੈਗੇ ਆ ਬਾਹਰਲੇ ਹਮਲਾਵਰ ਦੇ ਖਿਲਾਫ ਇਕੱਠੇ ਹੋ ਗਏ। ਸੋ ਜਿਹੜੇ ਬੰਦੇ ਵੀ ਉਹਦੇ ਜ਼ੁਲਮ ਦਾ ਸ਼ਿਕਾਰ ਹੁੰਦੇ ਸੀ, ਉਹ ਸਾਰੇ ਸਿੱਖ ਮੂਵਮੈਂਟ 'ਚ ਆ ਕੇ ਭਰਤੀ ਹੋ ਜਾਂਦੇ ਸੀ, ਵਿੱਚੇ ਮੁਸਲਮਾਨ ਹੋ ਜਾਂਦੇ ਸੀ, ਵਿੱਚੇ ਹਿੰਦੂ ਹੋ ਜਾਂਦੇ ਸੀ, ਵਿੱਚੇ ਸਿੱਖ ਹੋ ਜਾਂਦੇ ਸੀ, ਕਿਉਂਕਿ ਅਹਿਮਦ ਸ਼ਾਹ ਅਬਦਾਲੀ ਇਨਡਿਸਕ੍ਰਿਮੀਨੇਟਲੀ ਸਾਰਿਆਂ ਤੇ ਜ਼ੁਲਮ ਕਰਦਾ ਸੀ। ਉਹ ਇੱਦਾਂ ਨਹੀਂ ਸੀ ਦੇਖਦਾ ਪਿਆ ਇਹਨੂੰ ਕਰ ਦਿਓ ਜਾਂ ਇਹਨੂੰ ਨਾ ਕਰੋ। ਸੋ ਇਸ ਗੱਲ ਕਰਕੇ ਅਹਿਮਦ ਸ਼ਾਹ ਅਬਦਾਲੀ ਦੇ ਹਮਲਿਆਂ ਦਾ ਪੋਜ਼ਿਟਿਵ ਅਸਰ ਪੰਜਾਬ ਦੀ ਪੋਲਿਟਿਕਸ ਤੇ ਇਹ ਹੋਇਆ ਕਿ ਉਹਨੇ ਪੰਜਾਬੀ ਲੋਕਾਂ ਨੂੰ ਇਕੱਠੇ ਕਰ ਦਿੱਤਾ। ਔਰ ਇਸ ਹੀ ਸਾਰੀ ਭਾਵਨਾ ਨੇ ਬਾਅਦ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੂੰ ਰਾਜ ਕਰਨ ਦੇ ਵਿੱਚ ਬਹੁਤ ਸੌਖ ਹੋ ਗਈ ਇਹਦੇ ਨਾਲ, ਕਿਉਂਕਿ ਪੰਜਾਬੀ ਭਾਈਚਾਰਾ ਆਲਰੇਡੀ ਬਣ ਗਿਆ ਸੀਗਾ, ਅਹਿਮਦ ਸ਼ਾਹ ਅਬਦਾਲੀ ਦੇ ਹਮਲੇ ਨੇ ਬਣਾ ਦਿੱਤਾ ਸੀ।
ਪਰ ਮੁੱਕਦੀ ਗੱਲ ਤੁਸੀਂ ਇਹੀ ਦੱਸਣਾ ਚਾਹੋਗੇ ਸਾਡੇ ਦੇਖਣ ਤੇ ਸੁਣਨ ਵਾਲਿਆਂ ਨੂੰ ਕਿ ਬੰਦਾ ਬਹਾਦਰ ਦੀ ਮੌਤ ਤੋਂ ਬਾਅਦ ਹੀ ਸਿੱਖ ਰਾਜ ਦੀ ਨੀਂਹ ਰੱਖ ਦਿੱਤੀ ਗਈ ਸੀ।
ਬੰਦਾ ਬਹਾਦਰ ਦੀਆਂ ਜਿੱਤਾਂ ਨੇ ਪੰਜਾਬ ਦੇ ਦੱਬੇ ਕੁਚਲੇ ਲੋਕਾਂ ਨੂੰ ਇੱਕ ਵਾਰ ਇਹ ਸੰਕਲਪ ਦੇ ਦਿੱਤਾ ਸੀਗਾ ਕਿ ਤੁਸੀਂ ਰਾਜ ਕਰ ਸਕਦੇ ਹੋ। ਉਹਨਾਂ ਨੂੰ ਨੀਚ ਕਲਾਸ ਤੋਂ ਚੁੱਕ ਕੇ ਰਾਜਾ ਸ਼੍ਰੇਣੀ ਦਾ ਇੱਕ ਖੁਆਬ ਦੇ ਦਿੱਤਾ ਔਰ ਉਹ ਖੁਆਬ ਕੁਝ ਸਮੇਂ ਦੇ, ਕੁਝ ਸਾਲਾਂ ਦੇ ਲਈ ਉਹ ਦਿਖਾਲ ਵੀ ਦਿੱਤਾ ਵੀ ਰਾਜ ਕੀਤਾ ਸੀ। ਸੋ ਇਹ ਜੁਦੀ ਗੱਲ ਹੈ ਵੀ ਕੁਝ ਕਾਰਨਾਂ ਕਰਕੇ ਉਸ ਵੇਲੇ ਬੰਦੇ ਬਹਾਦਰ ਉਹ ਅੱਗੇ ਕੰਟੀਨਿਊ ਕਰ ਸਕਿਆ, ਹੋਰ 50 ਸਾਲ ਸਟਰਗਲ ਲੜਨੀ ਪਈ, ਪਰ ਬੰਦਾ ਬਹਾਦਰ ਸੀ ਜਿਹਨੇ ਸਿੱਖ ਰਾਜ ਦੀ ਨੀਂਹ ਰੱਖੀ।
ਸੋ ਮੁੱਕਦੀ ਗੱਲ ਇਹ ਹੈ ਜੀ ਕਿ ਮਹਾਰਾਜਾ ਰਣਜੀਤ ਸਿੰਘ ਦਾ ਸਿੱਖ ਰਾਜ ਜਿਹੜਾ ਸੀ, ਉਹ ਬਾਬਾ ਬੰਦਾ ਬਹਾਦਰ ਦਾ ਵਿਜ਼ਨ ਸੀ।
ਉਹ ਬਾਬਾ ਬੰਦਾ ਬਹਾਦਰ ਦਾ ਵਿਜ਼ਨ ਸੀ ਔਰ ਬਾਬਾ ਬੰਦਾ ਬਹਾਦਰ ਨੇ 5-7 ਸਾਲ ਲਈ ਉਹ ਕਰ ਵੀ ਦਿੱਤਾ ਸੀ।
ਮਿਹਰਬਾਨੀ ਜੀ, ਸ਼ੁਕਰੀਆ।
Thank you.